Karan Aujla ਦੇ ਪਿੰਡ ਘੁਰਾਲਾ 'ਚ ਮੌਜੂਦ ਹਾਂ, ਜਿਸ ਗੀਤ ਕਰਕੇ ਇੱਕ ਵੱਡਾ ਵਿਵਾਦ ਖੜਾ ਹੋਇਆ, MF gabru।
ਵਿਵਾਦ ਕਰਨ ਵਾਲਾ ਬੰਦਾ ਉਹ ਠੀਕ ਨਹੀਂ ਸੀ, ਉਹਦਾ ਕੰਮ ਇਹ ਵਿਵਾਦ ਕਰਨਾ। ਲੱਖਾ ਧਾਣਾ ਹੋਇਆ, ਉਹ ਹੋਇਆ ਜਿਹੜਾ ਰਾਓ ਤੁਸੀਂ ਕਹਿੰਦੇ ਹੋ ਕਰਨਾਟਕਾ ਦਾ, ਉਹਨੇ ਵਿਵਾਦ ਖੜਾ ਕੀਤਾ ਹੈ।
ਜਿਹੜਾ ਚੱਲਦਾ ਨਹੀਂ ਹੁੰਦਾ ਨਾ ਬੰਦਾ, ਉਹ ਕਿਹਦਾ ਸਹਾਰਾ ਲੈਂਦਾ, ਉਹ ਸਹਾਰਾ ਲੈਣ ਦੀ ਕੋਸ਼ਿਸ਼ ਕਰਦੇ ਨੇ Karan Aujla ਦੀਆਂ।
ਇਹ ਸ਼ਬਦ ਬਹੁਤ ਗਲਤ ਹੈ, ਪੰਜਾਬੀ ਦੇ ਵਿੱਚ ਇਹ ਗਾਲ ਹੈ। ਹੁਣ ਇਸ ਦਾ ਵਿਰੋਧ ਹੋ ਰਿਹਾ ਹੈ, ਕਹਿ ਰਹੇ ਨੇ ਕਿ ਲੋੜ ਨਹੀਂ ਸੀ ਕਰਨ ਨੂੰ ਇਸ ਸ਼ਬਦ ਦੀ ਵਰਤਣ ਦੀ।
ਜੋ ਛੋਟਾ ਤੋਂ ਵੱਡਾ ਹੁੰਦਾ ਉਹਨੂੰ ਲੋਕ ਨਹੀਂ ਜਰਦੇ, ਇਹ ਨਜਾਇਜ਼ ਕਰ ਰਹੇ ਨੇ।
ਪੂਰਾ ਪਿੰਡ ਨਾਲ ਖੜਾ ਕਰਨ ਦੇ।
ਜਿੱਥੇ ਲੋੜ ਪਈ ਅਸੀਂ ਜਾਵਾਂਗੇ ਜੀ, ਕੋਈ ਹਾਂ ਪਿੰਡ ਨਾਲ ਹੈ ਜੀ।
ਆ ਵੀ ਮੁੱਛ ਫੁੱਟ ਗੱਭਰੂ ਪੰਜਾਬ ਦਾ ਜੀ, ਤੇ ਇਹਦੇ ਹੁਣ ਮਤਲਬ ਕੱਢਣ ਨੂੰ ਤਾਂ ਇਹਦੇ ਹਜ਼ਾਰ ਮਤਲਬ ਨਿਕਲ ਜਾਣਗੇ ਜੀ।
ਇਹ ਦੇਖੋ ਗੱਭਰੂ ਦਾ ਪੰਜਾਬ ਦਾ ਹੀ ਆ, ਉਹ ਗੱਭਰੂ ਘੁਰਾਲੇ ਦਾ, ਉਹ ਇਸ ਮਿੱਟੀ ਦਾ ਗੱਭਰੂ ਆ, ਗੱਭਰੂ ਤਾਂ ਲਾਉਣਾ ਚਾਹੀਦਾ ਸੀਗਾ।
ਇਸ ਗੀਤ ਨੂੰ ਲੈ ਕੇ Karan Aujla ਨੇ ਤੁਹਾਡੇ ਨਾਲ ਕੋਈ ਗੱਲਬਾਤ ਕੀਤੀ ਕਿ ਵਿਰੋਧ ਬਹੁਤ ਹੋ ਰਿਹਾ?
ਸਾਨੂੰ ਕਰਨ ਨੇ ਸਪਸ਼ਟ ਕਹਿਤਾ ਵੀ ਕਿਤੇ ਵੀ ਪਿੰਡ ਲਈ ਲੋੜ ਆ, ਮੈਂ ਸਪਸ਼ਟ ਤੁਹਾਡੇ ਲਈ ਖੜ੍ਹਾ। ਉਹਨਾਂ ਨੂੰ ਲੋਕਾਂ ਨੂੰ ਵੀ ਇੱਕ ਮੇਰਾ ਸੰਦੇਸ਼ ਇਹ ਆ ਵੀ ਤੁਸੀਂ ਇਹ ਚੀਜ਼ਾਂ ਵੀ ਦੇਖ ਲਓ ਵੀ ਜਿਹੜਾ ਕਰਨ ਇੱਕ ਆਪਦੇ ਪਿੰਡ ਲਈ ਕਰ ਲਿਆ, ਕਿਸੇ ਸਿੰਗਰ ਨੇ ਕਿਸੇ ਬੰਦੇ ਨੇ ਆਪਦੇ ਪਿੰਡ ਲਈ ਇੰਨਾ ਪਿਆਰ ਨਹੀਂ ਕੀਤਾ ਜਿੰਨਾ Karan Aujla ਦੇ ਪਿੰਡ ਨੂੰ ਪਿਆਰ ਕਰਦਾ।
Karan Aujla ਦੇ ਪਿੰਡ ਘੁਰਾਲਾ 'ਚ ਮੌਜੂਦ ਹਾਂ, ਜਿਸ ਗੀਤ ਕਰਕੇ ਇੱਕ ਵੱਡਾ ਵਿਵਾਦ ਖੜਾ ਹੋਇਆ, MF gabru। ਇਸ ਕੰਧ ਤੇ ਤੁਸੀਂ ਦੇਖ ਸਕਦੇ ਹੋ MF gabru। ਅਸੀਂ ਕਹਿ ਸਕਦੇ ਹਾਂ ਕਿ ਅੰਗਰੇਜ਼ੀ ਦੇ ਵਿੱਚ ਇਹ ਗਾਲ ਹੈ ਔਰ ਇਸ ਤੇ ਇਤਰਾਜ਼ ਜਤਾਇਆ ਜਾ ਰਿਹਾ ਹੈ। ਮਹਿਲਾ ਕਮਿਸ਼ਨ ਨੇ ਵੀ ਇਸ ਤੇ ਨੋਟਿਸ ਲਿਆ, ਸੂਮੋਟੋ ਲਿਆ ਹੈ ਔਰ ਸਰਪੰਚ ਤੇ Karan Aujla ਨੂੰ ਪੇਸ਼ ਹੋਣ ਦੇ ਲਈ ਕਿਹਾ ਗਿਆ ਹੈ ਔਰ ਡੀਜੀਪੀ ਨੂੰ ਵੀ ਸ਼ਿਕਾਇਤ ਦਿੱਤੀ ਗਈ ਹੈ। ਪਿੰਡ ਵਾਲਿਆਂ ਦੇ ਨਾਲ ਗੱਲਾਂ ਬਾਤਾਂ ਕਰਾਂਗੇ ਕਿ ਉਹ ਇਸ ਗੀਤ ਨੂੰ ਲੈ ਕੇ ਕਿਸ ਤਰੀਕੇ ਨਾਲ ਸੋਚਦੇ ਨੇ। ਅਸੀਂ ਥੋੜੀ ਦੂਰ ਤੇ ਜਾਵਾਂਗੇ। ਖਾਸ ਤੌਰ ਤੇ ਅਸੀਂ ਤੁਹਾਨੂੰ ਇਹ ਦਿਖਾਉਣਾ ਚਾਹੁੰਦੇ ਸੀ ਕਿ ਇਸ ਸ਼ਬਦ ਕਰਕੇ ਔਰ ਇਸ ਗੀਤ ਦੇ ਜੋ ਲਫ਼ਜ਼ ਨੇ MF ਗੱਭਰੂ ਪੁੱਤ ਪੰਜਾਬ ਦਾ, ਇਸ ਨੂੰ ਲੈ ਕੇ ਇਤਰਾਜ਼ ਹੋਇਆ। ਤਾਂ ਅਸੀਂ ਤੁਹਾਨੂੰ ਉਹ ਸ਼ਬਦ ਦਿਖਾਇਆ ਜੋ ਗੀਤ 'ਚ ਵਰਤਿਆ ਗਿਆ। ਸਾਡੇ ਨਾਲ ਘੁਰਾਲਾ ਦੀ ਪੰਚਾਇਤ ਮੈਂਬਰ, ਅਸੀਂ ਕਹਿ ਸਕਦੇ ਹਾਂ ਪਿੰਡ ਦੇ ਲੋਕ ਮੌਜੂਦ ਨੇ, ਉਹਨਾਂ ਨਾਲ ਗੱਲਾਂ ਬਾਤਾਂ ਕਰਾਂਗੇ ਕਿਉਂਕਿ ਮਹਿਲਾ ਕਮਿਸ਼ਨ ਨੇ Karan Aujla ਦੇ ਗੀਤ ਤੇ ਸੂ ਮੋਟੋ ਲਿਆ ਹੈ ਔਰ ਪੇਸ਼ ਹੋਣ ਦੇ ਲਈ ਕਿਹਾ ਹੈ। ਪਰ ਦੂਜੇ ਪਾਸੇ Karan Aujla ਬਾਰੇ ਪਿੰਡ ਵਾਲੇ ਸੋਚਦੇ ਕੀ ਨੇ, Karan Aujla ਪਿੰਡ ਦੇ ਕਿਹੜੇ-ਕਿਹੜੇ ਚੰਗੇ ਕੰਮ ਕਰਵਾਉਂਦੇ ਨੇ, ਅਸੀਂ ਤਮਾਮ ਹਰ ਪਹਿਲੂ ਨੂੰ ਜਾਣਾਂਗੇ। ਆ ਪਿੰਡ ਦੇ ਲੋਕ ਮੌਜੂਦ ਨੇ, ਸਰਪੰਚ ਹੋਰਾਂ ਦੇ ਘਰਾਂ ਚੋਂ ਮੌਜੂਦ ਨੇ, ਪੰਚਾਇਤ ਮੈਂਬਰ ਮੌਜੂਦ ਨੇ। ਸਭ ਤੋਂ ਪਹਿਲਾਂ ਅਸੀਂ ਲਖਵੀਰ ਔਜਲਾ ਹੋਰਾਂ ਦੇ ਨਾਲ ਗੱਲਬਾਤ ਕਰਦੇ ਹਾਂ। Karan Aujla ਹੋਰਾਂ ਦੇ ਨਾਲ ਇਹਨਾਂ ਦੀ ਨੇੜਤਾ ਵੀ ਹੈ, ਗੱਲਬਾਤ ਕਰਦੇ ਹਾਂ। ਤੁਸੀਂ ਨਜ਼ਦੀਕ ਆ ਜਾਓ। ਸਭ ਤੋਂ ਪਹਿਲਾਂ ਸਵਾਗਤ ਹੈ ਲਖਵੀਰ ਜੀ।
ਹਾਂ, ਧੰਨਵਾਦ ਬਾਈ ਤੁਹਾਡਾ, ਤੁਸੀਂ ਪਿੰਡ ਪਹੁੰਚੇ ਹੋ।
ਅੱਜ ਸਾਡੇ ਭਰਾ ਕਰਕੇ ਪਿੰਡ ਪੂਰਾ ਬਿੱਲ ਬੋਰਡ ਦੇ ਉੱਤੇ ਸਾਡੇ ਬਾਈ ਨੇ ਨਾਂ ਰੋਸ਼ਨ ਕਰਤਾ। ਸਾਡੇ ਪਿੰਡ ਦਾ ਇੱਕ ਘੁਰਾਲਾ ਪਿੰਡ ਇੱਕ ਬ੍ਰਾਂਡ ਬਣਾਤਾ, ਲੋਕ ਲੱਭ- ਲੱਭਦੇ ਨੇ। ਸੋ ਤੁਹਾਡਾ ਪਿੰਡ 'ਚ ਜੀ ਆਇਆਂ ਨੂੰ, ਪੰਚਾਇਤ ਵੱਲੋਂ ਜੀ ਆਇਆਂ ਨੂੰ, ਸਾਰੇ ਨਗਰ ਵੱਲੋਂ ਜੀ ਆਇਆਂ ਕਹਿੰਦੇ ਆ।
ਘੁਰਾਲਾ ਪਿੰਡ ਨੂੰ ਬ੍ਰਾਂਡ ਬਣਾਇਆ, ਪਰ ਇਸ ਵਕਤ ਇਹ ਘੁਰਾਲਾ ਪਿੰਡ ਦਾ ਅਗਰ ਜ਼ਿਕਰ ਕੀਤਾ ਜਾਵੇ ਤਾਂ ਵਿਵਾਦਾਂ ਦੇ ਵਿੱਚ ਹੈ, ਕਿਉਂਕਿ Karan Aujla ਨੇ ਪਹਿਲਾ ਗੀਤ ਹੀ ਸ਼ੂਟ ਕੀਤਾ ਪਿੰਡ ਦੇ ਵਿੱਚ ਔਰ ਉਹ ਵਿਵਾਦ ਦੇ ਵਿੱਚ ਹੈ ਸਿਰਫ ਤੇ ਸਿਰਫ ਦੋ ਸ਼ਬਦਾਂ ਕਰਕੇ, MF gabru। ਕੀ ਮਹਿਸੂਸ ਕਰਦੇ ਹੋ ਕਿ ਇਹ ਸ਼ਬਦ ਦੀ ਵਰਤੋਂ ਹੋਣੀ ਚਾਹੀਦੀ ਸੀ ਜਾਂ ਤੁਸੀਂ ਕੀ ਸੋਚਦੇ ਹੋ?
ਨਹੀਂ ਦੇਖੋ, ਅ, ਕਰਨ ਨੇ ਆਪਦੇ ਲਾਈਫ ਦੇ ਵਿੱਚ ਬੜਾ ਸਟਰਗਲ ਕੀਤਾ। ਇੱਕ ਛੋਟੇ ਜਿਹੇ ਪਿੰਡ ਚੋਂ, ਇੱਕ ਛੋਟੇ ਜਿਹੇ ਪਰਿਵਾਰ ਚੋਂ ਉੱਠ ਕਿੰਨੀ ਹਾਰਡ ਵਰਕ, ਕਿੰਨੀ ਮਿਹਨਤ ਕੀਤੀ ਆ। ਹਰੇਕ ਦਾ ਇੱਕ ਨਜ਼ਰੀਆ ਹੁੰਦਾ, ਉਸ ਤਰੀਕੇ ਨੂੰ ਆਪਾਂ ਕਿਵੇਂ ਦੇਖਦੇ ਹਾਂ। ਦੇਖੋ, ਇੱਥੋਂ ਕਰਨ ਛੋਟੀ ਉਮਰ ਦੇ ਵਿੱਚ ਹੀ ਫੋਰਨ ਚਲਿਆ ਗਿਆ ਸੀ। ਉੱਥੇ ਜਾ ਕੇ ਨਾ ਆਪਦੀ ਲਾਈਫ ਸਟਰਗਲ ਕੀਤੀ, ਆਪਦੇ ਆਪਦੇ ਆਪ ਨੂੰ ਪੈਰਾਂ 'ਤੇ ਖੜ੍ਹਾ ਕੀਤਾ। ਉਹ ਉੱਧਰਲੇ ਕਲਚਰ ਦੇ ਹਿਸਾਬ ਨਾਲ ਉਹਨਾਂ ਨੇ ਸ਼ਾਇਦ ਇਹ ਗੀਤ ਨੂੰ ਗਾਇਆ। ਜੇ ਕਿਸੇ ਦੇ ਸੈਂਟੀਮੈਂਟਸ ਨੂੰ ਇਹਦੀ ਹਾ ਕਿਸੇ ਨੂੰ ਸੈਂਟੀਮੈਂਟਸ ਦੇ ਹਰਟ ਹੋਏ ਨੇ, ਉਹ ਚੀਜ਼ ਨੂੰ ਅਸੀਂ ਸਿਰ ਮੱਥੇ ਮੰਨਦੇ ਹਾਂ ਜੀ। ਪਰ ਮੈਨੂੰ ਨਹੀਂ ਲੱਗਦਾ ਕਿ ਇਹ ਚੀਜ਼ਾਂ ਨੂੰ ਆਪਾਂ ਕਈ ਲੋਕ ਇਹ ਚੀਜ਼ ਨੂੰ ਥੋੜ੍ਹਾ ਜਿਹਾ ਹੋਰ ਤਰੀਕੇ ਨਾਲ ਲੈਣਾ ਚਾਹੁੰਦੇ ਨੇ। ਇਹ ਇੱਕ ਐਂਟਰਟੇਨਮੈਂਟ ਦਾ ਸਾਧਨ ਆ ਜੀ। ਜੇ ਇਹ ਤੁਸੀਂ ਕੋਈ ਸ਼ਬਦ ਦੀ ਗੱਲ ਕਰਦੇ ਹੋ, ਉਹ ਸ਼ਬਦ ਵੀ ਜੇ ਉਹਨਾਂ ਨੇ ਵਿੱਚ ਬੋਲਿਆ, ਸ਼ਾਇਦ ਉਹ ਫੋਰਨ ਸਲੈਂਗ ਦੇ ਵਿੱਚ ਉਹਨਾਂ ਨੂੰ ਗੱਲ ਕਹਿਤੀ ਤੇ ਇੱਕ ਇੰਟਰਮੇ ਇੰਟਰਟੇਨਮੈਂਟ ਕਰਨ ਦੇ ਲਈ ਇਹ ਗੀਤ ਗਾਇਆ ਸੀ ਪਿੰਡ ਦੇ ਵਿੱਚ। ਪਿੰਡ ਦੇ ਲੋਕਾਂ ਨਾਲ, ਪਿੰਡ ਦੇ ਲੋਕਾਂ ਨੂੰ ਬੜੇ ਸਪੋਰਟਿਵ ਨੇ, ਹਰ ਤਰੀਕੇ ਨਾਲ ਸਪੋਰਟਿਵ ਨੇ। ਹੁਣ ਜਿੱਥੇ ਆਪਾਂ ਇਸ ਟਾਈਮ ਖੜ੍ਹੇ ਹਾਂ, ਇਹ ਪਾਰਕ ਬਣਾ ਰਹੇ ਹਾਂ ਜੀ ਪਿੱਛੇ ਅਸੀਂ।
ਜੀ ਜੀ।
ਬੜੀ ਸੋਹਣੀ ਹਾਈ ਟੈਕ ਪਾਰਕ ਬਣਾ ਰਹੇ ਹਾਂ, ਬੜੀ ਸੋਹਣੀ। ਇਹ ਸਿਰਫ ਲੇਡੀਜ਼ ਤੇ ਬੱਚਿਆਂ ਲਈ ਪਾਰਕ ਬਣ ਰਹੀ ਹੈ ਇਹ। ਇਹਦੇ ਵਿੱਚ ਅਸੀਂ ਉਹ ਸਹੂਲਤਾਂ ਪ੍ਰੋਵਾਈਡ ਕਰਾ ਰਹੇ ਹਾਂ, ਇੱਕ ਸੇਫਟੀ ਤੇ ਸਿਕਿਉਰਿਟੀ ਦੇ ਪਰਪਸ ਦੇ ਉੱਤੇ ਰੱਖ ਕੇ ਵੀ ਚੱਲੇ ਹੋਏ ਹਾਂ ਵੀ ਕਿਸੇ ਕਿਸਮ ਦੀ ਕੋਈ ਚੀਜ਼ ਨਾ ਵੀ ਐਂ। ਇੱਕ ਨਾ ਪਤਾ ਕੀ ਗੱਲ ਹੈ, ਜਿਵੇਂ ਪਿੰਡਾਂ ਦੇ ਵਿੱਚ ਆਪਾਂ ਤੁਸੀਂ ਵੀ ਵਿਚਰਦੇ ਹੋ, ਅਸੀਂ ਵੀ ਜਾਂਦੇ ਹਾਂ, ਲੇਡੀਜ਼ ਨੂੰ ਕੋਈ ਉਹ ਚੀਜ਼ਾਂ ਦੀ ਖੁੱਲ੍ਹ ਨਹੀਂ ਮਿਲਦੀ ਵੀ ਯਾਰ ਘੁੰਮਣ ਫਿਰਨ ਨੂੰ ਕਿਤੇ ਨੂੰ ਜਗ੍ਹਾ ਵਧੀਆ ਮਿਲ ਜਾਵੇ। ਕਰਨ ਨੇ ਕਿਹਾ ਵੀ ਬਾਈ ਆਪਾਂ ਇੱਕ ਵਧੀਆ ਜਿਹੀ ਪਾਰਕ ਬਣਾਉਣੀ ਆ। ਮੈਂ ਕਿਹਾ ਬਾਈ ਵੀ ਜੀ ਆਇਆਂ ਨੂੰ। ਸਾਰਾ ਨਗਰ ਦਾ ਉਹਨੇ ਰਾਬਤਾ ਕੀਤਾ, ਸਾਰੇ ਨਗਰ ਨੇ ਕਿਹਾ ਵੀ ਆਪਾਂ ਇੱਕ ਸੋਹਣੀ ਜਿਹੀ ਪਾਰਕ ਬਣਾਈਏ ਤੇ ਅੱਜ ਉਸ ਉਸ ਜਗ੍ਹਾ ਤੇ ਆਪਾਂ ਖੜ੍ਹੇ ਹਾਂ, ਪਾਰਕ ਬਣਾ ਰਹੇ ਹਾਂ ਬਾਈ ਅਸੀਂ।
ਅੱਛਾ, ਮੇਰਾ ਇੱਕ ਸਵਾਲ ਹੈ, ਇਸ ਗੀਤ ਨੂੰ ਲੈ ਕੇ Karan Aujla ਨੇ ਤੁਹਾਡੇ ਨਾਲ ਕੋਈ ਗੱਲਬਾਤ ਕੀਤੀ ਕਿ ਵਿਰੋਧ ਬਹੁਤ ਹੋ ਰਿਹਾ?
ਨਹੀਂ, ਮੇਰੇ ਇਹ ਲੈਵਲ ਤੇ ਕੋਈ ਉਹਨਾਂ ਨਾਲ ਗੱਲ ਨਹੀਂ, ਉਹ ਆਪਦੇ ਸਕੈਜੂਅਲ ਦੇ ਵਿੱਚ ਬਿਜ਼ੀ ਨੇ ਉਹ। ਹਾਂ, ਕੋਈ ਗੱਲ ਇਨ ਫਿਊਚਰ ਜਦੋਂ ਮਿਲਾਂਗੇ ਜ਼ਰੂਰ ਗੱਲ ਕਰਾਂਗੇ ਮੈਟਰ ਦੇ ਉੱਤੇ।
ਹੁਣ ਨੋਟਿਸ ਹੋਇਆ, ਤੁਹਾਨੂੰ ਵੀ ਨੋਟਿਸ ਹੋਇਆ, ਜਾਓਗੇ, ਕੀ ਜਵਾਬ ਦਵੋਗੇ?
ਨਹੀਂ, ਕੋਈ ਗੱਲ ਨਹੀਂ, ਅ, ਪੇਸ਼ ਹੋਵਾਂਗੇ, ਉੱਥੇ ਜਾਵਾਂਗੇ, ਜਵਾਬ ਜੋ ਹੋਊਗਾ ਸੂਟੇਬਲ ਜਵਾਬ ਸਾਡੀ ਲੀਗਲ ਟੀਮ ਦੇ ਰਹੀ ਆ, ਅਸੀਂ ਦੇਵਾਂਗੇ ਜਵਾਬ, ਕੋਈ ਚੱਕਰ ਨਹੀਂ।
ਕਰਨ ਕਹਿੰਦੇ ਕਿ ਗਰੀਬ ਪਰਿਵਾਰਾਂ ਦੀ ਵੀ ਮਦਦ ਕਰਦੇ ਨੇ, ਅ, ਦੱਸੋਗੇ ਸਾਨੂੰ, ਬਰੀਫ ਕਰੋਗੇ ਕਿ ਕਿ- ਕਿਸ ਤਰੀਕੇ ਦੀ ਮਦਦ ਅ, ਕਰਨ ਪਿੰਡ ਬਾਰੇ ਕਿੰਨਾ ਕੁ ਸੋਚਦੇ ਨੇ?
ਨਹੀਂ ਦੇਖੋ, ਪਿੰਡ ਲਈ ਤਾਂ ਕਰਨ ਦਾ ਪਹਿਲੇ ਦਿਨ ਤੋਂ ਹੀ ਪਿਆਰ ਆ। ਉਹ ਨਾ ਇੱਕ ਮੁਹੱਬਤੀ ਬੰਦਾ, ਹਰ ਇੱਕ ਨੂੰ ਮੁਹੱਬਤ ਨਾਲ ਮਿਲਦਾ, ਪਿਆਰ ਨਾਲ, ਸਤਿਕਾਰ ਨਾਲ, ਹਰੇਕ ਦਾ ਜੀ ਆਇਆਂ ਘਰੇ ਬਿਠਾਉਂਦਾ ਹਨਾ, ਹਰੇਕ ਨੂੰ ਮਿਲਦਾ। ਪਰ ਉਹਦੇ ਵਿੱਚ ਅ, ਗੱਲ ਪਤਾ ਕੀ ਆ, ਦੇਖੋ ਗਰੀਬ ਕੁੜੀਆਂ ਦੇ ਵਿਆਹ ਆ ਗਏ, ਗਰੀਬ ਕੁੜੀਆਂ ਦੀ ਪੜ੍ਹਾਈ ਦੀ ਗੱਲ ਆ ਗਈ, ਉਹ ਕਦੇ ਪਿੱਛੇ ਹਟੇ ਹੀ ਨਹੀਂ। ਪਰਮਾਤਮਾ ਨੇ ਉਹਦੀ ਬਾਂਹ ਫੜੀ ਆ। ਇਸ ਤਰ੍ਹਾਂ ਅਰਦੂ- ਅਰਦਾਸ ਕਰਦੇ ਹਾਂ ਪਰਮਾਤਮਾ ਇਸੇ ਤਰ੍ਹਾਂ ਭਰਾ ਦੀ ਬਾਂਹ ਫੜੀ ਰੱਖੇ ਤੇ ਪਿੰਡ ਨੂੰ ਨਗਰ ਲਈ ਚੜ੍ਹਦੀ ਕਲਾ ਲਈ ਅਰਦਾਸ ਕਰਦੇ ਹਾਂ ਕਿ ਕਿਸੇ ਉਹ ਤਾਂ ਕਰਨ ਦਾ ਐਡੀ ਗੱਲ ਵੀ ਕਹਿੰਦਾ ਵੀ ਜੇ ਕੋਈ ਪਿੰਡ ਦੇ ਵਿੱਚੋਂ ਕੋਈ ਪੀ ਸੀ ਐਸ ਜਾਂ ਕੋਈ I S ਬਣਨਾ ਚਾਹੁੰਦਾ ਵੀ ਉਹਨੂੰ ਦੱਸੋ, ਕੋਈ ਮੁੰ- ਬੱਚਾ ਕੋਈ ਵਧੀਆ ਨੰਬਰ ਲੈ ਕੇ ਪਾਸ ਹੁੰਦਾ ਸੀ, ਉਹਦੀ ਮੈਂ ਸਪੋਰਟ ਕਰੂੰਗਾ।
ਤਿਆਰੀ ਕਰਨੀ ਹੈ ਕੋਈ ਐਜੂਕੇਸ਼ਨ ਦੀ, ਕੋਈ ਫੀਸ ਦੀ, ਜਿੰਨੀ ਮੈਂ ਦੇ ਸਕਦਾ ਮੈਂ ਆਪਦੇ ਵੱਲੋਂ ਪੂਰੇ ਐਫਰਟ ਕਰੂੰਗਾ, ਬੱਚਾ ਕੋਈ ਪੜ੍ਹਨ ਵਾਲਾ ਹੋਵੇ। ਉਹ ਕਰ ਰਿਹਾ, ਕੋਸ਼ਿਸ਼ ਕਰ ਰਹੇ ਹਾਂ ਅਸੀਂ।
ਅੱਛਾ, ਮੇਰਾ ਸਵਾਲ ਹੈ ਕਿ ਜਿਸ ਤਰੀਕੇ ਨਾਲ ਹੁਣ ਹੁਣ ਇਸ ਦਾ ਵਿਰੋਧ ਹੋ ਰਿਹਾ ਹੈ, ਕਹਿ ਰਹੇ ਨੇ ਕਿ ਲੋੜ ਨਹੀਂ ਸੀ ਕਰਨ ਨੂੰ ਇਸ ਸ਼ਬਦ ਦੀ ਵਰਤਣ ਦੀ ਔਰ ਪਿੰਡ ਨੂੰ ਲੈ ਕੇ ਹੋਰ ਕੁਝ ਗੀਤ ਕੀਤੇ ਜਾ ਸਕਦੇ ਸੀਗੇ, ਜਾਂ ਕਰਨ ਦੀ ਗਾਇਕੀ ਬਹੁਤ ਚੰਗੀ ਹੈ, ਉਹ ਲਿਖਦੇ ਬਹੁਤ ਚੰਗਾ ਨੇ, ਕਲੀਨ ਗਾਇਆ ਅੱਜ ਤੱਕ, ਇਸ ਦੀ ਲੋੜ ਨਹੀਂ ਸੀ।
ਨਹੀਂ ਦੇਖੋ, ਕਰਨ ਨੇ ਇੱਕ ਤਾਂ ਤੁਸੀਂ ਗੀਤ ਦੇ ਵਿੱਚ ਸ਼ੂਟ ਦੇਖਿਆ ਹੋਣਾ, ਇੱਕ ਨਾ ਲੋਕਟ ਪਾਇਆ ਹੋਇਆ ਕਰਨ ਦੇ ਆਪਦੇ ਫਾਦਰ ਤੇ ਮਦਰ ਦਾ। ਉਹ ਆਪਦੇ ਮਦਰ ਤੇ ਫਾਦਰ ਨੂੰ ਇੰਨਾ ਪਿਆਰ ਕਰਦਾ, ਤੁਸੀਂ ਜਿਹੜੀ ਸ਼ਬਦ ਮੈਨੂੰ ਕਹਿੰਦੇ ਆ ਵੀ ਉਹ ਚੀ- ਉਹ ਤਾਂ ਫਿਰ ਆਪਦੇ ਪਹਿਲਾਂ ਆਪਦੇ ਫਾਦਰ ਤੇ ਮਦਰ ਨੂੰ ਅੱਖਾਂ ਪਿਆਰ ਕਰਦਾ ਨਾ, ਉਹ ਚੀਜ਼ ਕਿਵੇਂ ਸ਼ਬਦ ਬੋਲ ਦੂਗਾ ਜੀ, ਹਨਾ?
ਪਿਆਰ ਕਰਦਾ।
ਉਹਦਾ ਉਹਨਾਂ ਦਾ ਉਹ ਇੰਟੈਂਸ਼ਨ ਇਹ ਨਹੀਂ ਸੀਗੀ ਸ਼ਾਇਦ। ਉਹ ਚਲੋ ਕਈ ਵਾਰ ਜਿਵੇਂ ਆਪਾਂ ਕਹਿੰਦੇ ਅਮਰੀਕਨ ਸਲੈਂਗ ਦੇ ਵਿੱਚ ਉਹਨਾਂ ਨੇ ਗੀਤ ਗਾਤਾ, ਉੱਧਰਲੀ ਭਾਸ਼ਾ ਦੇ ਵਿੱਚ ਗੀਤ ਗਾਤਾ ਉਹਨਾਂ ਨੇ, ਇਹ ਆਪਣੇ ਪੰਜਾਬ ਦਾ ਮਤਲਬ ਇੱਥੇ ਪੰਜਾਬ ਦਾ ਮਤਲਬ ਸੱਭਿਆਚਾਰ ਨਾਲ ਉਹ ਚੀਜ਼ਾਂ ਇੰਟਰਲਿੰਕ ਨਹੀਂ ਸ਼ਾਇਦ ਕਰਦੀਆਂ।
ਇਹ ਵੀ ਕ- ਕਮੈਂਟਾਂ ਦੇ ਵਿੱਚ ਕਹਿੰਦੇ ਪਏ ਸੀ ਕਿ ਜੇ ਪੁੱਤ ਗੱਭਰੂ ਪੰਜਾਬ ਦਾ ਨਾਲ ਨਾਲ ਨਾ ਲਾਉਂਦੇ ਤਾਂ ਫਿਰ ਕੋਈ ਗੱਲ ਨਹੀਂ ਸੀ, ਪਰ ਨਾਲ ਐਮਐਫ ਬੋਲ ਕੇ ਪੁੱਤ ਗੱਭਰੂ ਪੰਜਾਬ ਦਾ ਇਹ ਗੀਤ ਦਾ ਇਤਰਾਜ਼ ਹੋਇਆ।
ਨਹੀਂ ਦੇਖੋ, ਗੱਭਰੂ ਦਾ ਪੰਜਾਬ ਦਾ ਹੀ ਆ ਉਹ, ਗੱਭਰੂ ਘੁਰਾਲੇ ਦਾ, ਉਹ ਇਸ ਮਿੱਟੀ ਦਾ ਗੱਭਰੂ ਆ, ਗੱਭਰੂ ਤਾਂ ਲਾਉਣਾ ਚਾਹੀਦਾ ਸੀਗਾ। ਹਾਂ ਬਿਲਕੁਲ ਆਇਆ ਵੀ ਆ ਗੱਭਰੂ ਉਹਨਾਂ ਨੇ ਆਪਦੇ Song ਦੇ ਨਾਲ। ਚਲੋ ਕੋਈ ਗੱਲ ਨਹੀਂ, ਚੱਲਦਾ ਰਹਿੰਦਾ ਜੀ ਜੋ ਕੁਛ। ਜੇ ਕਿਤੇ ਜੇ ਕਿਤੇ ਕੋਈ ਸੈਂਟੀਮੈਂਟਸ ਹਾਰਟ ਹੋਇਆ, ਅਸੀਂ ਉਹਨਾਂ ਦਾ ਗਿੱਲਾ ਸ਼ਿਕਵਾ ਸਿਰ ਮੱਥੇ ਆ ਜੀ।
ਪਿੰਡ ਵਾਲੇ ਹੋਰ ਵੀ ਮੌਜੂਦ ਨੇ। ਡੀਜੀਪੀ ਤੱਕ ਸ਼ਿਕਾਇਤ ਪਹੁੰਚੀ ਹੈ ਕਿ ਇਸ ਗੀਤ ਨੂੰ ਲੈ ਕੇ ਕਾਰਵਾਈ ਕੀਤੀ ਜਾਵੇ, ਕੀ ਸੋਚਦੇ ਹੋ?
ਨਹੀਂ, ਅਸੀਂ ਤਾਂ ਕਹਿੰਦੇ ਹਾਂ ਵੀ ਠੀਕ ਹੋਣਾ ਚਾਹੀਦਾ ਕੰਮ, ਕਿ ਇਹਨਾਂ ਦਾ ਕੋਈ ਪਤਾ ਵੀ ਨਹੀਂ ਸੀਗਾ, ਸਾਡੇ ਇੰਨੇ ਬਾਰੇ ਵਿਚਾਰ ਨਹੀਂ ਸੀ ਵੀ ਇੱਕਣ ਹੋ ਜਾਊਗਾ। ਬਾਕੀ ਪਹਿਲਾਂ ਠੀਕ ਹੋ ਰਿਹਾ ਕੰਮ, ਅਸੀਂ ਤਾਂ ਆਪ ਕਹਿੰਦੇ ਸੀ ਵੀ ਠੀਕ ਹੋ ਗਿਆ ਗੱਲ ਤਾਂ।
ਕਰਨ ਕਿਵੇਂ ਦਾ ਬੰਦਾ ਆ ਕਿ ਮਿਲਣ ਵਰਤਣ ਵਾਲਾ, ਤੁਹਾਡੇ ਨਾਲ ਮਿਲ ਕੇ ਗਿਆ?
ਬਹੁਤ ਚੰਗਾ ਜੀ, ਹਾਂ ਹਾਂ, ਸਭ ਨੂੰ ਮਿਲ ਕੇ ਗਏ, ਨ- ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਸਾਰਿਆਂ ਨੂੰ ਮਿਲ ਕੇ ਗਏ।
ਤੁਸੀਂ ਕਿਵੇਂ ਸੋਚਦੇ ਹੋ ਇਸ ਗਾਇਕੀ ਨੂੰ ਲੈ ਕੇ, ਇਸ ਗਾਣੇ ਨੂੰ ਲੈ ਕੇ ਖਾਸ ਤੌਰ ਤੇ ਜੋ ਐਮਐਫ ਗੱਭਰੂ ਪੰਜਾਬ ਦਾ ਰੌਲਾ ਪਿਆ ਹੈ, ਕੀ ਇਸ ਤੇ ਇਸ ਨੂੰ ਲੈ ਕੇ ਇਹ ਠੀਕ ਹੈ ਕਿ ਉਸਨੇ ਆਪਣੇ ਇੰਟੈਂਸ਼ਨਲੀ ਤੌਰ ਤੇ ਨਹੀਂ ਲਿਖਿਆ?
ਨਹੀਂ, ਅਸੀਂ ਤਾਂ ਕਹਿੰਦੇ ਵੀ ਠੀਕ ਲਿਖਿਆ ਜੀ। ਬਾਕੀ ਹੁਣ ਪਤਾ ਕੀ ਇਹਦਾ ਕਿੱਧਰ ਨੂੰ ਹੋ ਗਿਆ, ਕੀ ਹੋ ਗਿਆ, ਇਹ ਹੁਣ ਨਵੇਂ ਮੁੰ- ਮੁੰਡਿਆਂ ਨੂੰ ਪਤਾ, ਹੁਣ ਸਾਨੂੰ ਤਾਂ ਇਹਦੇ ਬਾਰੇ ਕੋਈ ਪਤਾ ਨਹੀਂ ਹੈਗਾ। ਨਹੀਂ, ਗੱਲ ਤਾਂ ਇਹ ਸੀ ਵੀ ਸਾਡੇ ਵੱਲੋਂ ਤਾਂ ਚੰਗਾ ਹੀ ਹੋਇਆ ਕੰਮ, ਕਿਹੜਾ ਹੋਇਆ, ਬਾਕੀ ਹੁਣ ਦੇਖੋ।
ਤੁਹਾਡਾ।
ਹਾਂ ਜੀ, ਹਾਂ ਗੱਲ।
ਹੋਰ ਕੋਈ ਉਹਨਾਂ ਦੀ ਕੋਈ ਯਾਦ, ਉਹਨਾਂ ਬਾਰੇ ਜ਼ਿਕਰ, ਕਿੰਨੀ ਕੁ ਮਦਦ ਕਰਦੇ ਪਿੰਡ ਵਾਲਿਆਂ ਨਾਲ ਕਰਦੇ?
ਨਹੀਂ, ਵਧੀਆ ਜੀ, ਵਧੀਆ। ਪਹਿਲਾਂ ਅਸੀਂ ਵੀ ਪੂਰਾ ਸਹਿਯੋਗ ਦਿੱਤਾ ਜੀ, ਬੱਚੇ ਸੀ, ਬਾਕੀ ਹੁਣ ਵੀ ਉਹ ਵੀ ਪੂਰਾ ਸਹਿਯੋਗ ਦੇ ਰਹੇ ਆ ਪਿੰਡ।
ਤੁਸੀਂ ਕੀ ਸੋਚਦੇ ਹੋ ਜੀ?
ਮਿਲਦਾ ਜੀ, ਸਾਰੇ ਬੰਦੇ ਨੂੰ ਹੱਸ ਕੇ ਮਿਲ ਰਿਹਾ ਜੀ।
ਹਾਂ, ਤੁਸੀਂ ਕੀ ਸੋਚਦੇ ਹੋ ਜੀ ਜੋ ਇਹ ਗੀਤ ਨੂੰ ਲੈ ਕੇ ਡੀਜੀਪੀ ਤੱਕ ਸ਼ਿਕਾਇਤ ਪਹੁੰਚੀ ਹੈ, ਪਿੰਡ ਵਾਲੇ ਕੀ ਸੋਚਦੇ ਨੇ?
ਪਿੰਡ ਵਾਲੇ ਤਾਂ ਇਹ ਸੋਚਦੇ ਨੇ ਵੀ ਇਹ ਤਾਂ ਵਾਧੂ ਇੱਕ ਗੱਲਾਂ ਨੇ ਜੀ, ਇਹ ਜਿੰਨੀਆਂ ਮਰਜ਼ੀ ਵਧਾ ਚੜਾ ਕੇ ਕਰ ਲੈਣ ਤੇ, ਲੇਕਿਨ ਗਾਣਾ ਉਹਨੇ ਜਿਹੜਾ ਗਾਇਆ ਤੇ ਉਹ ਕੋਈ ਕਿਸੇ ਲਈ ਰੂਟਲੀ ਨਹੀਂ ਬੋਲਿਆ ਜਾਂ ਕਿਸੇ ਲਈ ਗਲਤ ਨਹੀਂ ਗਾਇਆ ਹੈਗਾ, ਵਧੀਆ ਹੀ ਕੀਤਾ ਸੀ ਜੋ ਕੀਤਾ। ਪਰ ਸੋਚਣ ਵਾਲਿਆਂ ਦੀ ਸੋਚ ਨੂੰ ਤਾਂ ਆਪਾਂ ਨਹੀਂ ਪਰੇ ਰੱਖ ਸਕਦੇ।
ਪਰ ਉਹ ਕਹਿੰਦੇ ਕਿ ਪਹਿਲਾ ਗੀਤ ਸੀ ਪਿੰਡ 'ਚ ਕੀਤਾ, ਹੋਰ ਕੁਝ ਚੰਗਾ ਲਿਖ ਸਕਦੇ, ਲਿਖਦੇ ਵੀ ਆ, ਉਹਨਾਂ ਨੂੰ ਲੋੜ ਨਹੀਂ ਹੈ ਕਿਉਂਕਿ ਹਿੱਟ ਕਲਾਕਾਰ ਨੇ, ਪੂਰੀ ਦੁਨੀਆ ਦੇ ਵਿੱਚ ਨਾਮ ਹੈ ਉਹਨਾਂ ਦਾ।
ਅੱਧੇ ਤਾਂ ਪੰਜਾਬੀਆਂ ਨੂੰ ਇਹ ਨਹੀਂ ਪਤਾ ਜੀ ਐਮ ਐਫ ਜਿਹੜਾ ਉਹਨੇ ਗਾਇਆ ਵੀ ਉਹਦੇ ਬਾਰੇ ਮੀਨਿੰਗ ਕੀ ਆ ਜਾਂ ਕੀ ਨਹੀਂ ਹੈਗਾ, ਤਾਂ ਇਹ ਤਾਂ ਸੁਣੀਆਂ ਸੁਣਾਈਆਂ ਗੱਲਾਂ ਕਰੀ ਜਾਂਦੇ ਨੇ ਵੀ ਆਹ ਕਹਿਤਾ ਜੀ, ਉਹ ਕਹਿਤਾ। ਇਹ ਕੋਈ ਗੱਲ ਹੈ ਨਹੀਂ ਗੀ ਐਡੀ।
ਤੇ ਇਹ ਤਾਂ ਸਿਰਫ ਸੋਸ਼ਲ ਮੀਡੀਆ ਤੇ ਗੱਲਾਂ ਸੁਣ ਕੇ ਹੀ ਕਹੀ ਜਾਂਦੇ ਨੇ ਵੀ ਐਂ ਕਿਹਾ, ਉਹ ਕਿਹਾ ਵਾ, ਕਿਸੇ ਨੂੰ ਮੀਨਿੰਗ ਦਾ ਪਤਾ ਨਹੀਂ ਹੈਗਾ ਵੀ ਕੀ ਹੈ।
ਵੂਮਨ ਕਮਿਸ਼ਨ ਨੇ ਕੰਪਲੇਂਟ ਲਈ ਹੈ, ਲੱਖਾ ਸਿਧਾਣਾ ਵੀ ਕਹਿੰਦਾ ਯਾਰ ਇਹਦੀ ਲੋੜ ਨਹੀਂ ਸੀਗੀ।
ਚਲੋ ਇਹ ਤਾਂ ਹੁਣ ਜੀ ਆਪੋ ਆਪਣੇ ਵਿਚਾਰ ਨੇ ਸਾਰਿਆਂ ਦੇ, ਕੋਈ ਵੀ ਕੁਝ ਕਹਿ ਸਕਦਾ, ਕਿਸੇ ਨੂੰ ਆਪਾਂ ਹਟਾ ਤਾਂ ਸਕਦੇ ਨਹੀਂ।
ਤੁਸੀਂ ਕੀ ਕਹਿਣਾ ਚਾਹੋਗੇ ਜੀ?
ਮੈਂ ਤੁਹਾਨੂੰ ਕੁਝ ਨਹੀਂ ਕਹਿਣਾ ਚਾਹੁੰਦਾ ਇਹਦੇ ਬਾਰੇ। ਕੀ ਕੀਤਾ ਹੁਣ, ਚਲੋ ਠੀਕ ਆ, ਉਹਨੇ ਵਧੀਆ ਕੀਤਾ, ਇਸ ਤਾਂ ਨਹੀਂ ਗੱਲ ਕੋਈ। ਸਾਡਾ ਨਾਂ ਚਮਕਾਇਆ, ਸਾਡੇ ਪਰਿਵਾਰ ਦਾ ਨਾਂ ਚਮਕਾਇਆ।
ਮਿਹਨਤੀ ਸੀ ਕਰਨ, ਬਹੁਤ ਮਿਹਨਤੀ ਹੈ।
ਹਾਂਜੀ ਹਾਂ, ਮਿਹਨਤੀ ਸੀਗਾ।
ਹਾਂ, ਇਸ ਗੀਤ ਨੂੰ ਲੈ ਕੇ ਬਹੁਤ ਵਿਵਾਦ ਹੋ ਰਿਹਾ, ਮੈਂ ਚਾਹੁੰਦਾ ਕਿ ਪਿੰਡ ਵਾਲੇ ਕੀ ਚਾਹੁੰਦੇ ਆ?
ਹਾਂ, ਵਿਵਾਦ ਤਾਂ ਹੋ ਰਿਹਾ, ਮੈਨੂੰ ਪਤਾ। ਉਹ ਜਿਹੜਾ ਵਿਵਾਦ ਕਰਨ ਵਾਲਾ ਬੰਦਾ ਉਹ ਠੀਕ ਨਹੀਂ ਸੀ, ਉਹਦਾ ਕੰਮ ਇਹ ਵਿਵਾਦ ਕਰਨਾ।
ਹੂੰ
ਲੱਖਾ ਸਿਧਾਣਾ ਹੋਇਆ, ਉਹ ਹੋਇਆ ਜਿਹੜਾ ਰਾਓ ਤੁਸੀਂ ਕਹਿੰਦੇ ਹੋ ਕਰਨਾਟਕਾ ਦਾ, ਉਹਨੇ ਵਿਵਾਦ ਖੜਾ ਕੀਤਾ ਇਹ। ਹਾਂ, ਉਹ ਠੀਕ ਨਹੀਂ ਹੈ ਨਾ।
ਕੋਈ ਐਡਾ ਰੌਲੇ ਵਾਲੀ ਗੱਲ ਸੀ ਨਹੀਂ,
ਰੌਲੇ ਵਾਲੀ ਗੱਲ ਤਾਂ ਹੈ ਨਹੀਂ ਐਡੀ, ਐਡੀ ਕੋਈ ਗੱਲ ਨਹੀਂ।
ਕੋਈ ਐਡੀ ਰੌਲੇ ਵਾਲੀ ਗੱਲ ਨਹੀਂ ਸੀ, ਇਹ ਵਿਵਾਦ ਖੜਾ ਕਰ ਦਿੱਤਾ।
ਹਾਂ ਹਾਂ, ਜ਼ਿਆਦਾ ਹੋ ਗਿਆ। ਇਹਨਾਂ ਦਾ ਕੋਈ ਇਹਨਾਂ ਦਾ ਕੋਈ ਵਿਚਾਰ ਹੀ ਨਹੀਂ ਸੀਗਾ ਸਾਡਾ ਨਾ ਉਹਦੇ ਕਰਨ ਬਾਰੇ ਇਹ ਗੱਲ ਤਾਂ ਸੋਚੀ ਨਹੀਂ ਸੀ ਉਹਨੇ।
ਹੂੰ
ਹੁਣ ਤਾਂ ਵੀ ਚਲੋ ਵੀ ਪਿੰਡ ਬੰਦਿਆਂ ਕੰਮ ਹੋ ਜਾਵੇ, ਗਾਣਾ ਹੋ ਜਾਵੇ, ਵਧੀਆ ਗੱਲ ਸੀ ਨਾ।
ਹੂੰ
ਬਾਕੀ ਆ ਹੁਣ ਉਲਟ ਪਾਸੇ ਨੂੰ ਚਲੇ ਗਿਆ, ਇਹਦਾ ਕੋਈ ਇੰਨਾ ਪਤਾ ਨਹੀਂ ਸੀ।
ਹੁਣ ਇਹ ਕਾਰਵਾਈ ਕਿੱਥੇ ਤੱਕ ਜਾਣੀ ਚਾਹੀਦੀ ਹੈ, ਕੀ ਸਮਝਦੇ ਹੋ ਕਿ ਕਾਰਵਾਈ ਹੁਣ ਡੀਜੀਪੀ ਸ਼ਿਕਾਇਤ ਪਹੁੰਚੀ ਹੈ ਕਿ ਵੱਡੇ ਅਫਸਰ ਇਸ ਤੇ ਬੁਲਾਉਣ, ਸਰਪੰਚ ਸਾਹਿਬ ਨੂੰ ਬੁਲਾਇਆ ਗਿਆ, karan aujla ਨੂੰ ਕਿਹਾ ਗਿਆਰਾਂ ਤਰੀਕ ਤੱਕ ਪੇਸ਼ ਹੋਵੋ।
ਨਹੀਂ, ਅਸੀਂ ਤਾਂ ਕਹਿੰਦੇ ਜੀ ਕੋਈ ਕਾਰਵਾਈ ਹੋਣੀ ਨਹੀਂ ਚਾਹੀਦੀ ਵੀ ਇਹ ਤਾਂ ਸਾਡੇ ਪਿੰਡ ਦਾ ਮਾਮਲਾ ਵਾ, ਸਾਡੇ ਪਿੰਡ ਦਾ ਨਾਂ ਨਾ ਖਰਾਬ ਹੋਵੇ ਤੇ ਕੋਈ ਵੀ ਕਾਰਵਾਈ ਨਹੀਂ ਹੋਣੀ ਚਾਹੀਦੀ।
ਹੋਣੀ ਚਾਹੀਦੀ, ਨਹੀਂ ਹੋਣੀ ਚਾਹੀਦੀ।
ਜੇ ਸਾਡੇ ਪਿੰਡ ਦੀ ਕਿਤੇ ਲੋੜ ਹੋਊ ਤਾਂ ਸਾਡੇ ਪਿੰਡ ਵਾਲੇ ਕਹਿਣ ਜਾਣਗੇ ਜੀ, ਦੱਸਣਗੇ ਵੀ ਨਹੀਂ ਕੋਈ ਗਲਤ ਨਹੀਂ ਹੋਇਆ।
ਨੌਜਵਾਨ ਮੁੰਡਿਆਂ ਨੂੰ ਕਿਵੇਂ ਮਿਲਦਾ ਕਰਨ, ਅਸੀਂ ਤੁਹਾਨੂੰ ਵੀ ਪੁੱਛਣਾ ਚਾਹਾਂਗੇ।
ਪੂਰਾ ਵਧੀਆ ਮਿਲਦਾ ਜੀ, ਸਾਡੇ ਨਾਲ ਖੇਡਦਾ ਰਿਹਾ ਪੂਰਾ
ਬੜੇ ਹੱਸ ਕੇ ਮਿਲਦਾ
ਖੇਡਦਾ ਰਹਿਣਾ?
ਵਧੀਆ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਅੱਛਾ, ਕਿਵੇਂ ਦਾ ਸੁਭਾਅ ਕਰਨ ਦਾ? ਪਿੰਡ ਵਾਲੇ ਖਾਸ ਤੌਰ ਤੇ ਪਿੰਡ ਵਾਲੇ ਜ਼ਿਆਦਾ ਜਾਣਦੇ ਪਰਿਵਾਰ ਤੋਂ ਬਾਅਦ।
ਇੱਕ ਨੰਬਰ, ਬਹੁਤ ਵਧੀਆ, ਬਹੁਤ ਵਧੀਆ ਸੁਭਾਅ ਜੀ, ਸਾਡੇ ਨਾਲ ਖੇਡਿਆ, ਸਾਡੇ ਨਾਲ ਮਤਲਬ ਸਭ।
ਜੋ ਇਹ ਨੈਗੇਟਿਵਿਟੀ ਫੈਲ ਰਹੀ ਹੈ, ਵਿਰੋਧ ਹੋ ਰਿਹਾ ਹੈ, ਇਸ ਨੂੰ ਕਿਵੇਂ ਫਿਰ ਨੌਜਵਾਨ ਪਿੰਡ ਦੇ ਦੇਖ ਰਹੇ ਆ?
ਇਹਦੇ ਵਿੱਚ ਤਾਂ ਯਾਰ ਭਰਾਵਾ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਜਿੱਦਾਂ ਕਿ ਇਹ ਮੰਨ ਲਓ ਥੋੜ੍ਹੇ ਉੱਚੇ ਲੈਵਲ 'ਤੇ ਹੋ ਗਿਆ, ਉੱਚੇ ਲੈਵਲ ਵਾਲੇ ਬੰਦੇ ਨੂੰ ਫੜਦੇ ਨੇ, ਜਿਹੜਾ ਛੋਟਾ ਬੰਦਾ ਕੋਈ ਗਾਲਾਂ ਕੱਢਦਾ ਜਾਂ ਕੁਛ ਕਰਦਾ ਉਹਨੂੰ ਨਹੀਂ ਫੜਦੇ, ਉਹ ਉੱਚੇ ਲੈਵਲ 'ਤੇ ਉਹਨੂੰ ਫੜਨਗੇ ਫੜਨਗੇ।
ਫੜਦੇ
ਫਿਰ ਹੁਣ ਇਸ ਤੇ ਜੋ ਕਾਰਵਾਈ ਦੀ ਗੱਲ ਕਹਿ ਰਹੇ ਆ।
ਕਾਰਵਾਈ ਤਾਂ ਵੀਰੇ ਹੁਣ ਜਿਵੇਂ ਮੰਨ ਲਓ ਉਹਦੇ 'ਤੇ ਪਈ, ਅਸੀਂ ਤਾਂ ਨਾਲੇ ਖੜਾਂਗੇ, ਸਾਨੂੰ ਕੋਈ ਚੱਕਰ।
ਅੱਛਾ, ਪੂਰਾ ਪਿੰਡ ਨਾਲ ਖੜਾ ਕਰਨ ਦੇ,
ਜਿੱਥੇ ਲੋੜ ਪਈ ਅਸੀਂ ਜਾਵਾਂਗੇ ਜੀ, ਕੋਈ ਹਾਂ ਪਿੰਡ ਨਾਲ ਆ ਜੀ ਸਰ।
ਪੂਰਾ ਪਿੰਡ ਕਰਨ ਔਜਲੇ ਦੇ ਨਾਲ ਖੜਾ ਆ। ਪਿੰਡ ਵਾਲਿਆਂ ਦਾ ਕਹਿਣਾ ਆ ਕਿ ਨੈਗੇਟਿਵਿਟੀ ਵਿਰੋਧ ਲੋਕ ਕਰਦੇ ਨੇ, ਐਡਾ ਮਸਲਾ ਨਹੀਂ ਸੀਗਾ।
ਲੋਕ ਕਰਦੇ ਨੇ
ਇਹ ਦੇਖੋ, ਕਈ ਵਾਰ ਕੋਈ ਕਹਿੰਦੇ ਨੇ ਜਿਹੜਾ ਜਿਹੜਾ ਚੱਲਦਾ ਨਹੀਂ ਹੁੰਦਾ ਨਾ ਬੰਦਾ, ਉਹ ਕਿਹਦਾ ਸਹਾਰਾ ਲੈਂਦਾ ਹੁੰਦਾ, ਉਹ ਸਹਾਰਾ ਲੈਣ ਦੀ ਕੋਸ਼ਿਸ਼ ਕਰਦੇ ਨੇ ਕਰਨ ਔਜਲੇ ਦੀਆਂ।
ਸਾਰਾ।
ਕੋਈ ਗੱਲ ਨਹੀਂ, ਜਿਵੇਂ ਜ਼ਿੰਦਗੀ ਆ, ਅਪ ਐਂਡ ਡਾਊਨ ਚੱਲਦਾ ਰਹਿੰਦਾ। ਜੋ ਇਹ ਚੀਜ਼
ਕਿਉਂਕਿ ਕਿਉਂਕਿ ਮੈਂ ਸਭ ਜਦੋਂ ਵਿਰੋਧ ਹੋ ਰਿਹਾ ਸੀ ਖਾਸ ਤੌਰ ਤੇ ਕਮੈਂਟ ਇਹ ਆ ਰਹੇ ਸੀ ਕਿ ਪਿੰਡ ਵਾਲੇ ਹੁਣ ਕੀ ਕਹਿਣਗੇ, ਪਿੰਡ ਵਾਲੇ
ਜਿਹੜਾ ਉਚਾਈਆਂ ਤੇ ਚੱਲ
ਨਾ ਪਿੰਡ ਵਾਲੇ ਤਾਂ ਉਹਦੇ ਹਮਾਇਤ ਚ ਹੋਣਗੇ, ਪਿੰਡ ਵਾਲੇ ਤਾਂ ਉਹਦੀ ਹਮਾਇਤ ਚ ਹੋਣਗੇ।
ਤੇ ਤੁਸੀਂ ਸਟੈਂਡ ਸਪਸ਼ਟ ਕਰ ਰਹੇ ਹੋ।
ਹਾਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਪਿੰਡ ਵਾਲੇ ਨਾਲ ਚੱਲਣਗੇ ਉਹਦੇ। ਹਾਂ,
ਨਾਲ ਕਿੱਥੇ ਚੱਲਣ ਦੀ ਲੋੜ ਪੈ ਗਈ ਜਾਓਗੇ?
ਜਾਓਗੇ ਜਾਵਾਂਗੇ,
ਹਾਂਜੀ ਹਾਂ, ਜਾਵਾਂਗੇ ਜੀ, ਜਿੱਥੇ ਜਾਊਗਾ ਸਭ।
ਸਾਰਾ ਪਿੰਡ ਜਾਊਗਾ ਜੀ, ਸਾਰਾ ਪਿੰਡ ਨਾਲ ਜਾਊਗਾ ਜੀ।
ਪਤਾ ਕੀ ਹੈ ਜੀ, ਜਦੋਂ ਵੀ ਕਿਸੇ ਦੀ ਕੋਈ ਚੜ੍ਹਾਈ ਹੋ ਜਾਂਦੀ ਹੈ ਜਾਂ ਬੰਦਾ ਉੱਚੀ ਜਗ੍ਹਾ ਤੇ ਚਲੇ ਜਾਂਦਾ ਤਾਂ ਉਹਦਾ ਵਿਰੋਧ ਹੁੰਦਾ ਹੀ ਹੁੰਦਾ ਵਾ।
ਵਿਰੋਧ ਹੀ ਹੁੰਦਾ।
ਵਿਰੋਧ ਤਾਂ ਕਰਨ ਵਾਲੇ ਜ਼ਿਆਦੇ ਹੁੰਦੇ ਨੇ ਤੇ ਇਹ ਸਹਿਣ ਵਾਲੇ ਘੱਟ ਹੁੰਦੇ ਨੇ।
ਇਹ ਸ਼ਬਦ ਬਹੁਤ ਗਲਤ ਹੈ, ਪੰਜਾਬੀ ਦੇ ਵਿੱਚ ਇਹ ਗਾਲ ਹੈ।
ਮੈਂ ਤਾਂ ਤੁਹਾਨੂੰ ਇੱਕ ਚੀਜ਼ ਕਹਿਣਾ, ਪੰਜਾਬ ਦੇ ਹੋਰ ਵੀ ਸਿੰਗਰ ਬੜੇ ਨੇ, ਸਤਿਕਾਰਯੋਗ ਨੇ ਸਾਰੇ। ਮੈਨੂੰ ਇੱਕ ਸਿੰਗਰ ਦਿਖਾ ਦਿਓ ਜਿਹਨੇ ਆਪਦੇ ਪਿੰਡ ਲਈ ਕੋਈ ਕੰਮ ਕੀਤਾ ਹੋਵੇ।
ਇੱਕ ਸਿੰਗਲ ਪੈਨੀ ਦਾ ਕੰਮ ਕੀਤਾ ਹੋਵੇ ਪਿੰਡ ਦੇ ਵਿੱਚ। ਤੁਸੀਂ ਅਗਲੀ ਵਾਰ ਜਾਂ ਗੇੜਾ ਮਾਰੇਂਗੇ ਹੋ, ਵਾਹਿਗੁਰੂ ਸੁੱਖ ਰੱਖੇ, ਸਾਰਾ ਪਿੰਡ ਇੰਨਾ ਸੋਹਣਾ ਅਸੀਂ ਵਧੀਆ ਬਣਾਉਣਾ। ਸਟੇਡੀਅਮ ਅਸੀਂ ਬਣਾ ਰਹੇ ਹਾਂ ਪਿੰਡ ਦੇ ਵਿੱਚ, ਪਾਰਕ ਅਸੀਂ ਬਣਾ ਰਹੇ ਹਾਂ ਪਿੰਡ ਦੇ ਵਿੱਚ, ਲਾਇਬ੍ਰੇਰੀ ਅਸੀਂ ਬਣਾ ਰਹੇ ਹਾਂ ਪਿੰਡ ਦੇ ਵਿੱਚ, ਵੈਟਰਨਰੀ ਹਸਪੀਟਲ ਅਸੀਂ ਬਣਾ ਰਹੇ ਹਾਂ ਪਿੰਡ ਦੇ ਵਿੱਚ, ਆਂਗਣਵਾੜੀ ਸੈਂਟਰ ਅਸੀਂ ਬਣਾ ਰਹੇ ਹਾਂ ਪਿੰਡ ਦੇ ਵਿੱਚ, ਪੰਚਾਇਤ ਘਰ ਅਸੀਂ ਨਵਾਂ ਰੈਨੋਵੇਟ ਕਰ ਰਹੇ ਹਾਂ ਪਿੰਡ ਦੇ ਵਿੱਚ। ਜਿੰਨੇ ਕੰਮ ਮੈਂ ਕਹਿੰਦਾ ਸਾਨੂੰ ਕੋਈ ਲੋੜ ਨਹੀਂ ਕਿਸੇ ਦੀ ਝਾਕਣ ਦੀ। ਸਾਨੂੰ ਕਰਨ ਨੇ ਸਪਸ਼ਟ ਕਹਿਤਾ ਵੀ ਕਿਤੇ ਵੀ ਪਿੰਡ ਲਈ ਲੋੜ ਆ, ਮੈਂ ਸਪਸ਼ਟ ਤੁਹਾਡੇ ਲਈ ਖੜ੍ਹਾ।
ਠੀਕ ਹੈ।
ਉਹਨਾਂ ਨੂੰ ਲੋਕਾਂ ਨੂੰ ਵੀ ਇੱਕ ਮੇਰਾ ਸੰਦੇਸ਼ ਇਹ ਆ ਵੀ ਤੁਸੀਂ ਇਹ ਚੀਜ਼ਾਂ ਵੀ ਦੇਖ ਲਓ ਵੀ ਜਿਹੜਾ ਕਰਨ ਇੱਕ ਆਪਦੇ ਪਿੰਡ ਲਈ ਕਰ ਲਿਆ, ਕਿਸੇ ਸਿੰਗਰ ਨੇ, ਕਿਸੇ ਬੰਦੇ ਨੇ ਆਪਦੇ ਪਿੰਡ ਲਈ ਇੰਨਾ ਪਿਆਰ ਨਹੀਂ ਕੀਤਾ ਜਿੰਨਾ karan aujla ਦੇ ਪਿੰਡ ਨੂੰ ਪਿਆਰ ਕਰਦਾ।
ਪਰ ਚਲੋ ਜੋ ਹੁਣ ਹੋ ਗਿਆ, ਹੁਣ ਗਿਆਰਾਂ ਤਰੀਕ ਨੂੰ karan aujla ਆ ਰਹੇ ਨੇ, ਪੇਸ਼ ਹੋ ਰਹੇ ਨੇ?
ਨਹੀਂ ਦੇਖੋ, ਮੈਂ ਇਹਦੇ ਬਾਰੇ ਮੈਨੂੰ ਨਹੀਂ ਪਤਾ ਵੀ ਕੀ ਉਹਨਾਂ ਨਾਲ ਸਾਡਾ ਕੋਈ ਰਾਬਤਾ ਨਹੀਂ ਹੋਇਆ ਹਲੇ, ਵੀ ਉਹ ਉਹਨਾਂ ਦਾ ਆਪਦਾ ਉਹਨਾਂ ਟੀਮ, ਲੀਗਲ ਟੀਮ ਜਾਂ ਉਹਨਾਂ ਨੂੰ ਪਤਾ ਹੋਣਾ ਵੀ ਕੀ ਪਲਾਨ ਆ ਉਹਨਾਂ ਦਾ ਕੀ।
ਕੋਈ ਹੋਰ ਪਲਾਨ ਕੀਤਾ ਸੀ ਕਰਨ ਔਜਲੇ ਨੇ, ਪਿੰਡ ਦੇ ਵਿੱਚ ਗਾਣੇ ਰਿਕਾਰਡ ਕਰਨੇ ਆ, ਪਿੰਡ ਦੇ ਵਿੱਚ ਪਿੰਡ ਨੂੰ ਵੱਡੇ ਲੈਵਲ ਤੇ ਲੈ ਕੇ ਜਾਣਾ?
ਹਾਂ ਜੀ, ਉਹ ਤਾਂ ਸੀਗਾ ਹੀ ਪਹਿਲਾਂ। ਉਹਦੀ ਸੋਚ ਇਹੀ ਆ ਵੀ ਬੜੇ ਵਧੀਆ ਤੋਂ ਵਧੀਆ ਕੰਮ ਹੋਣਗੇ, ਗੁਰੂ ਘਰ ਹੋਵੇ ਚਾਹੇ ਕਿਸੇ ਵੀ ਹੋਵੇ। ਉਹ ਕਹਿੰਦਾ ਵੀ ਜਦ ਮਰਜ਼ੀ ਮੈਨੂੰ ਫੋਨ ਕਰ ਦਿਓ, ਮੈਂ ਨਾਲ ਆ ਤੁਹਾਡੇ।
ਇੱਥੇ ਪਿੰਡ ਦੇ ਹੋਰ ਵੀ ਲੋਕ ਨੇ, ਤੁਸੀਂ ਕਿਵੇਂ ਸਮਝਦੇ ਹੋ ਜੋ ਇਹ ਰੌਲਾ ਪੈ ਰਿਹਾ ਆ? ਤੁਸੀਂ ਅਹ, ਕਾਫੀ ਤੁਹਾਡੀ ਉਮਰ ਹੈ, ਕਾਫੀ ਤੁਸੀਂ ਸਮਝਦੇ ਹੋ ਚੀਜ਼ਾਂ ਨੂੰ, ਕਰਨ ਔਜਲੇ ਦੇ ਪਰਿਵਾਰ ਨੂੰ ਵੀ ਤੁਸੀਂ ਦੇਖਿਆ ਹੋਣਾ ਨਜ਼ਦੀਕ ਤੋਂ, ਕਿ ਇਸ ਗੀਤ ਦਾ ਰੌਲਾ ਹੂੰ
ਅਸੀਂ ਤਾਂ ਵਿੱਚੇ ਰਹੇ ਆ ਇਹਨਾਂ ਦੇ ਤਾਂ ਹੁਣ ਵੱਧ ਗਿਆ ਕਰਦਿਆਂ ਨੂੰ ਬੰਦਿਆਂ ਨੂੰ ਹਰੇਕ ਹੀ ਥੱਲੇ ਨੂੰ ਛੱਡਦਾ ਹੁੰਦਾ।
ਹੂੰ
ਹੁਣ ਕੋਈ ਮਾੜਾ ਰਾ ਕੀਤਾ ਨਹੀਂ ਪਿੰਡ 'ਚ, ਕੋਈ ਆਲੇ ਦੁਆਲੇ ਨਹੀਂ ਮਾੜਾ ਕਰਿਆ।
ਹੂੰ ਹੂੰ ਪਰ ਉਹ ਕਹਿੰਦੇ ਕਿ ਪਿੰਡ ਵਾਲਿਆਂ ਨੂੰ ਰੋਕਣਾ ਚਾਹੀਦਾ ਸੀ ਜਦੋਂ ਇਸ ਤਰੀਕੇ ਦਾ ਸ਼ੂਟ ਹੋ ਰਿਹਾ ਸੀ।
ਫਿਰ ਉਹਨੂੰ ਸਰਪੰਚ ਨੇ ਵੀ ਦੱਸਤਾ ਸਾਰੇ। ਹੁਣ ਪਿੰਡ ਵਾਲਿਆਂ ਨੂੰ ਜੇ ਕੋਈ ਐਡਾ ਹੋਵੇ ਤਾਂ ਪੜ੍ਹਾਈ ਲਿਖਾਈ 'ਚ ਪਤਾ ਹੋਵੇ ਤਾਂ ਹੀ ਆ।
ਇਹਦੇ ਬਾਰੇ ਹੁਣ ਸਾਨੂੰ ਨਾ ਪਤਾ ਵੀ ਕਿੱਧਰ ਨੂੰ ਲਫ਼ਜ਼ ਜਾਣਗੇ ਨਾ, ਗੱਲ ਤਾਂ ਇਹ ਸਨ।
ਹਾਂ,
ਪਿੰਡ ਵਾਲਿਆਂ ਤਾਂ ਇਕੱਲੀ ਸ਼ੂਟਿੰਗ ਹੋਈ ਆ ਜੀ, ਇੱਥੇ ਗਾਣਾ ਥੋੜ੍ਹਾ ਹੋਇਆ ਵੀ ਬੋਲ ਕੀ ਨੇ ਗਾਣੇ ਦੇ, ਉਹ ਤਾਂ ਨਹੀਂ ਸੀ ਪਤਾ ਹੈਗਾ ਜੀ।
ਇਹ ਸ਼ੂਟਿੰਗ ਹੋਈ ਹੈ, ਗਾਣਾ ਨਹੀਂ ਹੋਇਆ।
ਬੋਲ ਤਾਂ ਬਾਅਦ ਚ ਪਤਾ ਲੱਗਣੇ ਸੀ ਵੀ ਕਿਹੜਾ ਗਾਣਾ ਆਉਣਾ ਵਾ। ਇੱਥੇ ਤਾਂ ਸ਼ੂਟਿੰਗ ਹੋਈ ਆ ਇਕੱਲੀ, ਸ਼ੂਟ ਹੋਇਆ ਵਾ ਤੇ ਉਹ ਕੋਈ ਚੱਕਰ ਨਹੀਂ ਸੀਗਾ ਜੀ।
ਸ਼ੂਟਿੰਗ ਹੋਈ
ਪਿੰਡ ਵਾਲੇ ਉਹਨੂੰ ਕਿਵੇਂ ਰੋਕ ਦਿੰਦੇ ਸ਼ੂਟ ਕਰਨ ਨੂੰ? ਉਹ ਪਿੰਡ ਵਾਲੇ ਵਿਰੋਧ ਥੋੜ੍ਹਾ ਕਰਨਾ ਸੀ ਉਹਦਾ ਜੀ, ਪਿੰਡ ਵਾਲਿਆਂ ਦਾ ਸਾਥ ਦੇਣਾ ਸੀ ਉਹਦਾ।
ਬਿਲਕੁਲ ਬਿਲਕੁਲ। ਅੱਛਾ, ਅਹ ਜੇ ਉਹਨਾਂ ਦੇ ਮਾਪਿਓ ਦੀ ਗੱਲ ਕਰੀਏ, ਉਹਨਾਂ ਦੀ ਸਕੂਲਿੰਗ ਦੀ ਗੱਲ ਕਰੀਏ, karan aujla ਕਦੋਂ ਤੱਕ ਇੱਥੇ ਰਿਹਾ, ਫਿਰ ਕਦੋਂ ਅ, ਗਿਆ ਇੱਥੋਂ? ਤਾਂ ਅਸੀਂ ਤੁਹਾਡੇ ਤੋਂ ਜਾਣਨਾ ਚਾਹਾਂਗੇ, ਤੁਹਾਡੇ ਤੋਂ ਵੀ।
ਪਲੱਸ ਪਲੱਸ ਟੂ ਤੱਕ ਪੜ੍ਹਿਆ ਵਾ ਜੀ ਮੰਜੀ ਸਾਹਿਬ
ਪਲੱਸ ਟੂ ਤੱਕ ਪੜਿਆ
ਹੂੰ
ਕੋਟ, ਮੰਜੀ ਸਾਹਿਬ ਕੋਟਾਂ ਗੁਰਦੁਆਰਾ ਜੋ ਉੱਥੇ ਸਕੂਲ ਹਰਗੋਬਿੰਦ ਹਰਗੋਬਿੰਦ ਪਬਲਿਕ ਉੱਥੇ ਪੜ੍ਹਿਆ, ਤੇ ਉਸ ਤੋਂ ਬਾਅਦ ਫਿਰ ਜੀ ਉਹ ਉਹਦੀਆਂ ਭੈਣਾਂ ਸਿਸਟਰ ਉਹਦੀ ਬਾਹਰ ਸੀਗੀਆਂ, ਉਹ ਉੱਥੇ
ਹਰ ਹਰਗੋਬਿੰਦ ਪਬਲਿਕ ਸਕੂਲ, ਹਾਂ,
ਹੂੰ
ਉਹਨੂੰ ਬਾਹਰ ਕੈਨੇਡਾ ਲੈ ਗਈ।
ਕੈਨੇਡਾ ਲੈ ਉੱਥੋਂ ਉੱਥੇ ਦੀ ਚੜਾਈ ਹੋਈ ਹੈ।
ਤੇ ਉੱਥੋਂ ਚੜਾਈ।
ਹਾਂ ਜੀ ਹਾਂ,
ਹਾਂ, ਉੱਥੋਂ ਗਾਣੇ ਲਿਖਣ ਲੱਗਿਆ ਤੇ ਉੱਥੋਂ ਹੀ ਫਿਰ
ਗਾਣੇ ਤਾਂ ਉਰੇ ਨੌਵੀਂ ਕਲਾਸ 'ਚ ਦਿੱਤਾ ਸੀ ਭਰਾ ਹਾਂ, ਨੌਵੀਂ ਕਲਾਸ 'ਚ ਗਾਣਾ ਦਿੱਤਾ ਸੀ ਜੱਸੀ ਗਿੱਲ ਨੂੰ।
ਹਾਂ ਨੌਵੀਂ ਕਲਾਸ ਚ ਲਿਖਦਾ ਮੇਰੇ ਸਾਡੇ
ਹਾਂ ਹਾਂ, ਤੁਹਾਡੇ ਨਾਲ ਖੇਡਦਾ ਸੀਗਾ karan aujla?
ਹਾਂ ਹਾਂ ਬਿਲਕੁਲ ਬਿਲਕੁਲ, ਕਿਹੜੇ ਮੇਰੇ ਕੋਲ ਵੀਡੀਓ ਪਈਆਂ ਨੇ ਛੋਟੇ ਹੁੰਦੇ ਦੀਆਂ।
ਅੱਛਾ, ਤੇ ਵਧੀਆ ਤੁਹਾਡੇ ਨਾਲ ਯਾਰੀ ਰਹੀ ਹੈ?
ਹਾਂ ਹਾਂ ਬਿਲਕੁਲ। ਹਾਂ ਹਾਂ ਪੂਰੀ ਪੂਰੀ, ਉੱਡ ਕੇ ਮਿਲਦਾ ਜਦੋਂ ਮਿਲਦੇ ਆ।
ਹਾਂ, ਹੁਣ ਆਏ ਮਿਲੇ ਤੁਹਾਨੂੰ?
ਹਾਂ ਹਾਂ ਬਿਲਕੁਲ ਮਿਲ ਕੇ ਗਏ ਜੀ।
ਕੀ ਕਹਿੰਦੇ, ਕੀ ਗੱਲਬਾਤ ਹੋਈ?
ਗੱਲਬਾਤ ਉਹੀ ਬਸ ਪਿੰਡਾਂ ਦੀ ਕਿੱਦਾਂ ਠੀਕ ਆ, ਬਸ ਹੋਰ ਕੰਮ ਕਾਰ ਬਾ ਵਧੀਆ ਚੱਲਦਾ ਜੀ।
ਖਾਸ ਤੌਰ ਤੇ ਅ, ਅਠਾਰਾਂ ਤੋਂ ਪੱਚੀ ਸਾਲ ਦੇ ਅ, ਨੌਜਵਾਨ ਜਿਹੜੇ ਨੇ ਉਹ ਇਸ ਗੀਤ ਨੂੰ ਲੈ ਕੇ ਬਹੁਤ ਉਹ ਕਰਦੇ ਨੇ, ਤੁਸੀਂ ਕਿਵੇਂ ਸਮਝਦੇ ਹੋ?
ਭਰਾਵਾ ਅਸੀਂ ਤਾਂ ਸ਼ੂਟਿੰਗ ਦੇਖੀ ਆ, ਮਤਲਬ ਗਾਣਾ ਨਹੀਂ ਸੁਣਿਆ ਸੀਗਾ ਅਸੀਂ ਨੇ।
ਹੂੰ
ਅਸੀਂ ਸਿਰਫ ਸ਼ੂਟਿੰਗ ਸ਼ੂਟਿੰਗ ਦੇਖੀ ਹੈ ਜ਼ਰੂਰ, ਉਸੇ ਮਿਲੇ ਆ ਸਾਰਾ ਕੁਝ ਪਰ ਗਾਣਾ ਹਾਂ ਹਾਂ ਬਿਲਕੁਲ ਬਿਲਕੁਲ,
ਭਰਾ ਦੇ ਨਾਲ ਹੋ?
ਨਾਲ
ਜਿੱਥੇ ਮਰਜ਼ੀ ਖੜਾ ਲਵੇ ਨਾਲ ਖੜਾਂਗੇ ਭਰਾ।
ਤਾਂ ਇਹ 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 ਪਿੰਡ ਹੂੰ ਹੂੰ ਤਾਂ ਇਹ ਪਿੰਡ ਵਾਲਿਆਂ ਦੇ ਨਾਲ ਅਸੀਂ ਗੱਲਬਾਤ ਕਰ ਰਹੇ ਸੀ।
ਸਾਡੇ ਪਿੰਡ ਦਾ ਨਾਂ ਰੋਸ਼ਨ ਕਰਤਾ ਸੀ, ਉਹਦੇ ਨਾਲ ਹੀ ਖੜਾਂਗੇ ਯਾਰ।
ਪਿੰਡ ਵਾਲੇ ਕਹਿ ਰਹੇ ਕਿ ਅਸੀਂ ਨਾਲ ਆ, ਚਾਹੇ ਸ਼ਿਕਾਇਤ ਡੀਜੀਪੀ ਤੱਕ ਪਹੁੰਚੀ ਆ, ਅਸੀਂ ਕੋਈ ਵੀ ਵਿ- ਮੁਸ਼ਕਲ Karan Aujla ਤੇ ਆਵੇਗੀ ਖ- ਅਸੀਂ ਖੜੇ ਹੋਵਾਂਗੇ। ਹੋਰ ਵੀ ਪਿੰਡ ਦੇ ਸੱਜਣ ਨੇ, ਅਹ ਕਿਵੇਂ ਦੇਖਦੇ ਹੋ ਜੋ ਇਹ ਰੌਲਾ ਵੱਧਦਾ ਜਾ ਰਿਹਾ, ਲਗਾਤਾਰ ਵਿਰੋਧ ਹੋ ਰਿਹਾ Karan Aujla ਦੇ ਇਸ ਗੀਤ ਦਾ?
ਨਹੀਂ, ਇਹ ਲੋਕ ਊਂ ਗਲਤੀ ਕਰੀ ਜਾਂਦਾ। ਬੰਦਾ ਤਾਂ ਠੀਕ ਬੰਦਾ, ਕੋਈ ਇਹੋ ਜਿਹਾ ਬੰਦਾ ਨਹੀਂ, ਪਿਆਰ ਕਰਨ ਵਾਲਾ ਬੰਦਾ ਆਉਂ ਵੀ ਹਾਂ ਵੀ ਨੇਚਰ, ਸੁਭਾਅ ਵੀ ਨੇਚਰ ਠੀਕ ਹੈ, ਬਹੁਤ ਵਧੀਆ ਉਹਦਾ। ਤਾਂ ਲੋਕ ਕਰਦੇ ਆ ਵਿਰੋਧ, ਗਲਤ ਕਰਦੇ ਨੇ। ਲੋਕਾਂ ਨੂੰ ਕੋਈ ਹਿੰਟ ਚਾਹੀਦਾ ਬਸ ਬੰਦੇ ਦੀ ਕੋਈ ਲੱਤ ਬਾਂਹ ਫੜਨ ਨੂੰ। ਠੀਕ ਆ ਬੰਦਾ ਵਧੀਆ, ਪਿੰਡ 'ਚ ਪਿਆਰ ਕਰਨ ਵਾਲਾ ਊਂ ਵੀ ਲੋ- ਸਾਰੇ ਪੱਖੋਂ ਠੀਕ ਆ ਬੰਦਾ, ਪਿੰਡ 'ਚ ਹੀ ਰਿਹਾ।
ਹੁਣ ਸ਼ਿਕਾਇਤ ਪਹੁੰਚੀ ਹੈ, ਹੁਣ ਕਾਰਵਾਈ ਹੋਵੇਗੀ ਆਉਣ ਵਾਲੇ ਸਮੇਂ ਦੇ ਅੰਦਰ, ਤਾਂ ਉਸ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ ਕਿ ਇਹ ਹੋਣਾ ਚਾਹੀਦਾ ਸੀ?
ਨਹੀਂ, ਹੋਣਾ ਤਾਂ ਨਹੀਂ ਚਾਹੀਦਾ ਜੀ ਵੈਸੇ, ਖੜਾ ਬੰਦੇ ਨਾਲ ਖੜਿਆ Karan Aujla ਤੇ ਕੋਈ ਇਹੋ ਜਿਹੀ ਗੱਲ ਨਹੀਂ, ਸਾਰਾ ਪਿੰਡ ਨਾਲ ਆ ਉਹਦੇ।
ਇਹ ਵਿਰੋਧ ਕਰਨ ਵਾਲਿਆਂ ਨੇ ਮਸਲਾ ਵੱਡਾ ਬਣਾਤਾ ਗਿਆ ਜਾਂ ਫਿਰ ਹੈ ਇਹ ਕਿਉਂਕਿ MF ਗੱਭਰੂ ਪੰਜਾਬ ਦਾ ਸ਼ਬਦ ਬਹੁਤ ਆਪਣੇ ਆਪ ਦੇ ਵਿੱਚ ਐਮਐਫ ਜੀ ਜੋ ਸ਼ਬਦ ਆ ਉਹ ਬਹੁਤ ਪੰਜਾਬੀ ਦੇ ਵਿੱਚ ਅਸੀਂ ਗਾਲ ਹੀ ਕਹਿੰਦੇ ਹਾਂ।
ਨਹੀਂ ਚਲੋ ਪਤਾ ਨਹੀਂ ਵੈਸੇ ਤਾਂ ਬੰਦਾ ਨੇ ਵੈਸੇ ਨਹੀਂ, ਬੰਦਾ ਤਾਂ ਬਹੁਤ ਨਰਮ ਸੁਭਾਅ ਦਾ ਬੰਦਾ।
ਵੱਧ ਹੋ ਗਿਆ।
ਮੁੱਛ ਫੁੱਟ ਗੱਭਰੂ ਪੰਜਾਬ ਦਾ ਹੀ ਆ ਜੀ, ਇਹਦਾ ਮਤਲਬ ਤਾਂ ਜਿਹੜਾ ਮਰਜ਼ੀ ਕੱਢੀ ਜਾਓ, ਜਿਹੜਾ ਮਰਜ਼ੀ ਕੱਢ ਲਈਏ ਆਪਾਂ।
ਪੰਜਾਬੀ ਹੈ ਜਿੱਥੋਂ ਮਰਜ਼ੀ।
ਇਹ ਤਾਂ ਉਹਨੇ ਇਹੀ ਕਿਹਾ ਵੀ ਮੁੱਛ ਫੁੱਟ ਗੱਭਰੂ ਪੰਜਾਬ ਦਾ ਜੀ, ਤੇ ਇਹਦੇ ਹੁਣ ਮਤਲਬ ਕੱਢਣ ਨੂੰ ਤਾਂ ਇਹਦੇ ਹਜ਼ਾਰ ਮਤਲਬ ਨਿਕਲ ਜਾਣਗੇ ਜੀ।
ਜੀ, ਕੀ ਕਹਿਣਾ ਚਾਹੋਗੇ?
ਮੁਸ਼ਕਲ ਮੁਸ਼ਕਲ ਗੱਭਰੂ ਕਿ ਪਹਿਲਾਂ ਵੀ ਕਈ ਕੋਈਆਂ ਨੇ ਗਾਇਆ, ਕਿਹਨੇ ਨਹੀਂ ਗਾਇਆ? ਇਹ ਕਿਉਂ ਹੋਇਆ, ਕਾਹਤੇ ਹੋਇਆ?
ਹੁਣ ਕੁਝ ਚੰਦ ਬੰਦੇ ਵਿਰੋਧ ਕਰ ਰਹੇ ਨੇ।
ਹਾਂਜੀ, ਉਹ ਨਜਾਇਜ਼ ਕਰ ਰਹੇ ਨੇ। ਹਾਂ, ਬਿਲਕੁਲ ਨਜਾਇਜ਼ ਕਰ ਰਹੇ ਨੇ। ਜੋ ਛੋਟਾ ਤੋਂ ਵੱਡਾ ਹੁੰਦਾ ਉਹਨੂੰ ਲੋਕ ਨਹੀਂ ਜਰਦੇ। ਹਾਂ, ਇਹ ਨਜਾਇਜ਼ ਕਰ ਰਹੇ ਨੇ।
ਨਜਾਇਜ਼ ਕਰ ਰਹੇ ਨੇ।
ਹਾਂਜੀ।
Karan Aujla ਦੇ ਮਾਪਿਓ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਤੁਸੀਂ ਮਿਲਦੇ ਰਹੇ ਹੋ?
ਹਾਂਜੀ, ਮਿਲਦੇ ਰਹੇ ਹਾਂ। ਹਾਂਜੀ, ਸਾਡਾ ਬ- ਵੱਡਾ ਵੀਰ ਸੀ। ਠੀਕ ਹੈ ਜੀ, ਮੈਂ ਪਿੰਡ ਵਿੱਚ ਮੇਰਾ ਇੱਧਰ ਘਰ ਆ, ਉੱਧਰ ਆ, ਅਸੀਂ ਜਾਂਦੇ ਮਿਲਦੇ ਸੀ ਜੀ। ਹਾਂਜੀ।
ਹੁਣ ਦੁਨੀਆ 'ਚ ਨਹੀਂ ਰਹੇ, ਕਿਵੇਂ ਦਾ ਸੁਭਾਅ ਸੀ ਉਹਨਾਂ ਦੇ?
ਬਹੁਤ ਵਧੀਆ ਸੁਭਾਅ ਸੀ ਜੀ।
ਫਾਦਰ ਸਾਹਿਬ ਤਾਂ ਦੇਵਤਾ ਬੰਦਾ ਸੀ, ਉਹਦਾ ਬਹੁਤ ਭਗਤ ਬੰਦਾ ਸੀ।
ਅੱਛਾ।
ਫਾਦਰ ਸਾਹਿਬ ਤਾਂ ਬਹੁਤ ਦੇਵਤਾ ਬੰਦਾ ਸੀ ਵਿਚਾਰਾ, ਕਦੇ ਕਦੇ ਲੜਾਈ ਝਗੜਾ ਨਹੀਂ, ਕਦੇ ਕੁਛ ਨਹੀਂ, ਇੰਨੇ ਨਰਮ ਸੁਭਾਅ ਦਾ ਹੀ ਛੱਡ ਦੂਗਾ।
ਕਰਨ ਵੀ ਉਵੇਂ ਦਾ?
ਕਰਨ ਵੀ ਉਹੀ ਚੀਜ਼ ਆਪਦੇ ਫਾਦਰ ਤੇ ਗਿਆ ਹੋਇਆ, ਬਹੁਤ ਨਰਮ ਸੁਭਾਅ ਦਾ।
ਕਿੰਨੇ ਕੁ ਟਾਈਮ ਬਾਅਦ ਗੇੜਾ ਪਿੰਡ 'ਚ ਬਾਈ ਕੱਢਦੇ ਆ, ਤਾਂ ਕਿੰਨਾ ਕੁ ਖਿਆਲ, ਗੱਲਾਂ ਬਾਤਾਂ, ਫੋਨ ਹੁੰਦੇ ਰਹਿੰਦੇ?
ਹੁਣ ਤਾਂ ਕਾਫੀ ਟਾਈਮ ਬਾਅਦ ਆਏ ਆਇਆ ਸੀਗੇ ਤੇ ਉਹ ਚਲੋ ਆਪਦੇ ਕੰਮਾਂ ਕਾਰਾਂ ਦੇ ਵਿੱਚ ਬਿਜ਼ੀ ਨੇ।
ਔਰ ਥ੍ਰੈਟ ਵੀ ਹੋਏ ਕੈਨੇਡਾ 'ਚ, ਫਾਇਰਿੰਗ ਵੀ ਹੋਏ, ਇਸ ਇਹ ਵੀ ਕਾਰਨ ਹੋ ਸਕਦਾ।
ਨਹੀਂ ਚਲੋ ਅ, ਦੇਖੋ ਜੀ, ਜਿਹੜਾ ਕੋਈ ਤਰੱਕੀ ਕਰਦਾ ਹਰ ਕੋਈ ਤਰੱਕੀ ਨੂੰ ਰੋਕਣ ਦੀ ਕੋਸ਼ਿਸ਼ ਕਰਦਾ। ਚਲੋ ਜਦੋਂ ਵਾਹਿਗੁਰੂ ਅਕਾਲ ਪੁਰਖ ਦਾ ਮਿਹਰ ਹੁੰਦੀ ਆ, ਚਲੋ ਇਹ ਚੀਜ਼ਾਂ ਫਿਰ ਉਹ ਚੀਜ਼ਾਂ ਮੂਹਰੇ ਛੋਟੀਆਂ ਹੋ ਜਾਂਦੀਆਂ ਨੇ। ਬੜਾ ਪਿੰਡ ਲਈ ਤਾਂ ਹਰ ਪੱਖੋਂ ਪੋਜ਼ੀਟਿਵ ਆ ਜੀ। ਅਸੀਂ ਤਾਂ ਸਾਰਾ ਪਿੰਡ ਨਗਰ ਘੁਰਾਲਾ ਕੱਲਾ ਕੱਲਾ ਮੈਂਬਰ ਕਰਨ ਦੇ ਨਾਲ ਖੜਾ ਜੀ, ਕੋਈ ਪਰੇਸ਼ਾਨੀ ਵਾਲੀ ਗੱਲ ਨਹੀਂ। ਹਾਂ, ਜੇ ਕੋਈ ਗੱਲ ਇਦਾਂ ਦੀ ਹੁੰਦੀ ਵੀ ਆ, ਮੈਂ ਦੁਬਾਰਾ ਫੇਰ ਕਹਿਣਾ, ਜੇ ਕਿਸੇ ਦੇ ਕਿਸੇ ਕਿਸੇ ਦੇ ਵੀ ਸੈਂਟੀਮੈਂਟਸ ਨੂੰ ਹਾਰਟ ਹੋਏ ਨੇ, ਅਸੀਂ ਉਹ ਗੱਲ ਸਿਰ ਮੱਥੇ ਮੰਨਦੇ ਹਾਂ ਜੀ। ਪਰ ਇੱਕ ਇੱਕ ਕਲਾਕਾਰ, ਇੱਕ ਲਿਖਣੇ ਵਾਲਾ ਜਿਹੜਾ ਗੀਤਕਾਰ ਹੁੰਦਾ, ਉਹ ਹਰ ਹਰ ਪੱਖ ਸੋਚ ਕੇ ਲਿਖਦਾ।
ਉਹਦੇ ਵਿੱਚ ਉਹਨਾਂ ਆਪਦੇ ਮਦਰ ਤੇ ਫਾਦਰ ਦਾ ਵੀ ਜ਼ਿਕਰ ਕੀਤਾ, ਲੋਕਟ ਹਿੱਕ ਨਾਲ ਲਾਇਆ ਹੋਇਆ, ਉਹ ਗੀਤ ਦੇ ਵਿੱਚ ਵੀ ਤੁਸੀਂ ਦੇਖਿਆ ਹੋਣਾ। ਇੰਨਾ ਇਹ ਅਟੈਂਸ਼ਨ ਨਹੀਂ ਸੀਗੀ ਸ਼ੋ ਜਿਹੜੀ ਲੋਕਾਂ ਨੇ ਕ੍ਰੀਏਟ ਕਰਤੀ। ਬੜੇ ਪਿਆਰ ਤੇ ਸਤਿਕਾਰ ਨਾਲ ਪੰਜਾਬ ਦੇ ਯੂਥ ਨੂੰ ਪਿਆਰ ਕਰਦਾ, ਪੰਜਾਬ ਦਾ ਹਰ ਵਰਗ ਕਰਨ ਨੂੰ ਪਿਆਰ ਕਰਦਾ। ਅਸੀਂ ਤਾਂ ਆਪਦੇ ਭਰਾ ਦੇ ਨਾਲ ਖੜ੍ਹੇ ਹਾਂ, ਹਰ ਹਰ ਪਲ ਹਰ ਗੱਲ ਦੇ ਵਿੱਚ ਉਹਦੇ ਨਾਲ ਖੜ੍ਹੇ ਹਾਂ, ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ ਹੈ, ਤੁਹਾਡੇ ਨਾਲ ਅਸੀਂ ਗੱਲਬਾਤ ਕੀਤੀ ਹੈ, ਜਾਣਿਆ, ਕੁਝ ਕਹਿਣਾ ਚਾਹੋਗੇ ਤੁਸੀਂ ਆਖਰ ਦੇ ਵਿੱਚ?
ਨਹੀਂ, ਮੈਂ ਤੁਹਾਨੂੰ ਕੁਝ ਨਹੀਂ ਕਹਿੰਦਾ, ਤਾਂ ਉਹਦੇ ਨਾਲ ਬਸ, ਹੋਰ ਉਸ ਦੇ ਆਪਣੇ ਕੁਝ ਨਹੀਂ ਕਹਿ ਸਕਦੇ ਅਸੀਂ।
ਹੂੰ ਯਾਨੀ ਕਿ ਕੋਈ ਵੀ ਦਿੱਕਤ ਕੋਈ ਆਣ ਖੜੀ ਹੁੰਦੀ ਹੈ ਤਾਂ ਨਾਲ ਹੈ।
ਹਾਂ, ਹਾਂ, ਨਾਲ ਅਸੀਂ।
ਠੀਕ ਹੈ।
ਹਾਂ।
ਤਾਂ ਆ ਪਿੰਡ ਦੀ ਅਗਰ ਗੱਲ ਕਰੀ ਜਾਵੇ ਤਾਂ ਕਿੰਨੀ ਵੋਟ ਹੈ ਪਿੰਡ ਦੇ ਅੰਦਰ ਔਰ ਕਿਸ ਤਰੀਕੇ ਨਾਲ ਮੈਨੇਜ ਕਰਦੇ ਹੋ ਚੀਜ਼ਾਂ ਨੂੰ? ਕਰਨ ਦੀ ਕਿੰਨੇ ਕੁ ਦਿਨਾਂ ਬਾਅਦ ਗੱਲਬਾਤ ਹੁੰਦੀ ਹੈ ਕਿ ਮੇਰੀ ਕਿਸੇ ਚੀਜ਼ ਦੀ ਲੋੜ ਹੈ? ਅਸੀਂ ਇੱਕ ਵਾਰ ਫਿਰ ਇਸ ਤੇ ਝਾਤ ਮਾਰਨਾ ਚਾਹੁੰਦੇ ਹਾਂ।
ਮੈਂ ਤਾਂ ਤੁਹਾਨੂੰ ਇੱਕ ਚੀਜ਼ ਕਹਿਣਾ ਵੀ ਕਰਨ ਸਿੰਗਰ ਬੜੇ, ਮੈਂ ਮੈਨੂੰ ਵੀ ਇਹ ਚੀਜ਼ਾਂ ਸੋਸ਼ਲ ਮੀਡੀਆ ਤੋਂ ਪਤਾ ਲੱਗਦੀਆਂ ਨੇ ਵੀ ਫਲਾਨੇ ਸਿੰਗਰ ਨੇ ਜੀ ਐਡਾ ਮਕਾਨ ਬਣਾ ਲਿਆ ਜੀ, ਦੋ ਕਰੋੜ ਲਾਤਾ, ਢਾਈ ਕਰੋੜ ਲਾਤਾ। ਉਹ ਸਿਰਫ ਆਪਦੇ ਲਈ ਲਾਇਆ ਉਹਨਾਂ ਨੇ, ਪਿੰਡ ਲਈ, ਆਪਦੇ ਜਿਹੜੇ ਪਿੰਡ ਦੀ ਜਿਹੜੀ ਮਿੱਟੀ ਤੋਂ ਜਿਹੜੀ ਮਿੱਟੀ ਤੋਂ ਇਸ ਤੋਂ ਪੈਦਾ ਹੋ ਗਿਆ, ਇੱਥੋਂ ਗੁੜ੍ਹਤੀ ਲੈ ਕੇ ਨਿਕਲੇ ਜਿਹੜੇ ਸਿੰਗਰ, ਇਸ ਮਿੱਟੀ ਦਾ ਨਾਂ ਰੋਸ਼ਨ ਕੀਤਾ, ਉਹ ਪਿੰਡ ਲਈ ਹਰ ਪੱਖੋਂ ਪਿੰਡ ਲਈ ਖੜ੍ਹਾ। ਚਾਹੇ ਕੋਈ ਕੋਈ ਚੀਜ਼ ਦੀ ਲੋੜ ਆ, ਤੁਹਾਨੂੰ ਡਿਵੈਲਪਮੈਂਟ ਕਰਕੇ ਦਿਖਾਵਾਂਗੇ। ਵਾਹਿਗੁਰੂ ਮਿਹਰ ਰੱਖੇ, ਪੂਰੀ ਨਗਰ ਪੰਚਾਇਤ ਘੁਰਾਲਾ ਅਤੇ ਸਾਡੇ ਪੂਰੇ ਨਗਰ ਦੇ ਮੈਂਬਰ ਪੂਰੇ ਨਾਲ ਖੜ੍ਹੇ ਹਾਂ। ਅਸੀਂ ਪਿੰਡ ਨੂੰ ਇੱਕ ਸੋਹਣਾ ਜਿਹਾ ਮਾਡਲ ਪਿੰਡ ਬਣਾ ਕੇ ਕਰਨ ਨੂੰ, ਕਰਨ ਦੇ ਵੀ ਦਿਲ ਦੇ ਵਿੱਚ ਬੜੀ ਇੱਛਾ ਵੀ ਮੈਂ ਆਪਦੇ ਪਿੰਡ ਨੂੰ ਸੋਹਣਾ ਪਿੰਡ ਬਣਾਵਾਂ, ਬਣਾਵਾਂਗੇ। ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਆਹ ਚੀਜ਼ਾਂ ਵੀ ਦਿਖਾਵਾਂ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ ਨੇ। ਪਾਰਕ ਬਣਾ ਰਹੇ ਹਾਂ, ਸਟੇਡੀਅਮ ਬਣਾ ਰਹੇ ਹਾਂ, ਪੰਚਾਇਤ ਘਰ ਬਣਾ ਰਹੇ ਹਾਂ, ਆਂਗਣਵਾੜੀ ਸੈਂਟਰ ਬਣਾ ਰਹੇ ਹਾਂ, ਲਾਇਬ੍ਰੇਰੀ ਬਣਾ ਰਹੇ ਹਾਂ, ਇੱਕ ਵੈਟਰਨਰੀ ਦਾ ਹੋਸਪਿਟਲ ਬਣਾ ਰਹੇ ਹਾਂ। ਮੇਨ ਵੈਟਰਨਰੀ ਹੋਸਪਿਟਲ ਬਣਾਉਣ ਦਾ ਕਾਰਨ ਇਹ ਹੈ ਕਿ ਦੇਖੋ ਪਿੰਡਾਂ ਦੇ ਵਿੱਚੋਂ ਜਿਹੜੇ ਪਸ਼ੂ ਨੇ, ਜਿਹੜੇ ਇੱਕ ਗਰੀਬ ਤਬਕਾ, ਲੋਅਰ ਪਾਵਰਟੀ ਵਾਲੇ ਲੋਕ ਨੇ, ਉਹ ਚੀਜ਼ਾਂ ਦਾ ਕਿੱਤਾ ਉਹਨਾਂ ਦਾ ਪਸ਼ੂ ਪਾਲ ਕੇ ਆਪਦਾ ਗੁਜ਼ਾਰਾ ਕਰਦੇ ਨੇ। ਉਹ ਚਲੋ ਜੇ ਕਰਨ ਆਉਂਦਾ ਉੱਥੇ ਉਹ ਬੀਬੀਆਂ ਗੱਲਾਂ ਕਰਦੇ ਨੇ ਆ ਕੇ ਵੀ ਯਾਰ ਵੀ ਪਸ਼ੂਆਂ ਦਾ ਇਲਾਜ ਨਾ ਹੋਣ ਕਰਕੇ ਵੀ ਇਹ ਚੀਜ਼ਾਂ ਅਸੀਂ ਛੱਡਤੀਆਂ, ਵੀ ਅਸੀਂ ਬੜੇ ਪਰੇਸ਼ਾਨ ਹਾਂ ਇਹ ਚੀਜ਼ਾਂ ਤੋਂ, ਕਿਉਂਕਿ ਡਾਕਟਰ ਨਹੀਂ ਪ੍ਰੋਵਾਈਡ ਹੋ ਰਹੇ, ਕਿਉਂਕਿ ਇਹ ਚੀਜ਼ਾਂ ਦੀ ਸ਼ਾਰਟ ਹੋਣ ਕਰਕੇ ਵੀ ਅਸੀਂ ਇੱਕ ਪਿੰਡ ਦੇ ਵਿੱਚ ਛੋਟਾ ਜਿਹਾ ਵੈਟਰਨਰੀ ਹੋਸਪਿਟਲ ਬਣਾਵਾਂਗੇ, ਜਿੱਥੇ ਇੱਕ ਸਿਟਿੰਗ ਹੋਇਆ ਕਰੂਗੀ ਡਾਕਟਰ ਦੀ, ਪ੍ਰੋਪਰ ਟਰੀਟਮੈਂਟ ਉਹ ਪਸ਼ੂ ਨੂੰ ਮਿਲਿਆ ਕਰੂਗਾ। ਕਿਉਂਕਿ ਇੱਕ ਪਿੰਡ ਨੂੰ ਜੇ ਆਪਾਂ ਖੜ੍ਹਾ ਕਰਨਾ, ਪਿੰਡ ਦੀ ਜੇ ਗਰੀਬੀ ਤੋਰਨਾ, ਤਾਂ ਕਿੱਤਾ ਸਾਨੂੰ ਆਪਦਾ ਛੋਟਾ ਕਿੱਤਾ ਇਕਾਈਆਂ ਦੇ ਵਿੱਚ ਆਪਾਂ ਨੂੰ ਸ਼ੁਰੂ ਕਰਨਾ ਪੈਣਾ। ਅਤੇ ਇੱਕ ਗੱਲ ਹੋਰ ਇਹਦੇ ਵਿੱਚ ਕਿ ਪਿੰਡ ਦੇ ਵਿੱਚ ਜੇ ਕੋਈ ਜਵਾਕ ਪੜ੍ਹਨਾ, ਵਧੀਆ ਪੜ੍ਹਿਆ ਲਿਖਿਆ ਜਵਾਕ, ਜੇ ਕੋਈ ਅੱਸੀ ਨੱਬੇ ਪਰਸੈਂਟ ਨੰਬਰ ਲੈ ਕੇ ਜੇ ਕੋਈ ਕਹਿੰਦਾ ਵੀ ਮੈਂ I S ਬਣਨਾ ਜਾਂ ਪੀ ਸੀ ਐਸ ਬਣਨਾ ਜਾਂ ਐਸ ਡੀ ਐਮ ਬਣਨਾ, ਡੀ ਸੀ ਬਣਨਾ, ਉਹਦੇ ਲਈ ਹਰ ਪਲ ਕਰਨ ਤਿਆਰ ਬੈਠਾ। ਕਹਿੰਦਾ ਮੈਨੂੰ ਦੱਸੋ ਕਿੰਨੀ ਫੀਸ, ਕਿੱਥੇ ਐਡਮਿਸ਼ਨ ਲੈਣੀ ਆ, ਕਿੱਥੇ ਕੋਚਿੰਗ ਲੈਣੀ ਆ, ਉਹ ਸਾਰੀ ਪੇ ਮੈਂ ਕਰੂੰਗਾ, ਬਸ ਤੁਸੀਂ ਪੜ੍ਹਨੇ ਵਾਲੇ ਬਣੋ। ਐਂ ਪਤਾ ਲੱਗੇ ਵੀ ਘੁਰਾਲੇ ਤੋਂ ਐਸ ਡੀ ਐਮ ਬਣ ਗਿਆ, ਘੁਰਾਲੇ ਤੋਂ ਡੀ ਸੀ ਬਣ ਗਿਆ।
ਠੀਕ ਹੈ, ਸ਼ੁਕਰੀਆ, ਤੁਹਾਡੇ ਨਾਲ ਗੱਲਬਾਤ ਕੀਤੀ, ਧੰਨਵਾਦ ਤੁਹਾਡਾ। ਤੇ ਕੋਈ ਜੇਕਰ ਕੋਈ ਕਹਿਣਾ ਚਾਹੁੰਦੇ ਹੋ ਕਿ Karan Aujla ਦੇ ਇਸ ਗੀਤ ਨੂੰ ਲੈ ਕੇ ਜੋ ਰੌਲਾ ਪੈ ਰਿਹਾ MF ਗੱਭਰੂ, ਔਰ ਕੀ ਕਹਿਣਾ ਚਾਹੋਗੇ ਜੋ ਸ਼ਿਕਾਇਤ ਵੀ ਪਹੁੰਚੀ ਹੈ?
ਨਹੀਂ, ਐਮ ਐਫ ਗੱਭਰੂ ਯਾਰ ਗਾਣਾ ਵਧੀਆ ਲੱਗਿਆ ਸਾਨੂੰ ਤਾਂ, ਇਹਦੇ ਵਿੱਚ ਕੋਈ ਮਾੜੀ ਗੱਲ ਨਹੀਂ ਲੱਗੀ। ਬਹੁਤ ਵਧੀਆ ਗਾਣਾ ਯਾਰ, ਸਾਨੂੰ ਇਹੋ ਜਿਹੀ ਕੋਈ ਗੱਲ ਨਹੀਂ ਲੱਗੀ। ਬਾਕੀ ਸਾਡਾ ਨਗਰ ਪੰਚਾਇਤ ਸਭ ਨਾਲ ਨੇ ਉਹ ਮੁੰਡੇ ਦੇ, ਉਹ ਵਧੀਆ ਸਾਡੇ ਮੁੰਡੇ ਨੇ, ਉਹਨੇ ਨਾਂ ਕਮਾਇਆ।
ਸ਼ਾਇਦ ਕਿਸੇ ਨੂੰ ਕੋਈ ਮਾੜਾ ਲੱਗਿਆ ਹੋਵੇ, ਅਸੀਂ ਕਹਿ ਨਹੀਂ ਸਕਦੇ। ਯਾਨੀ
ਐਮ ਐਫ ਦਾ ਮਤਲਬ ਗਾਲ ਹੁੰਦੀ ਹੈ ਪੰਜਾਬੀ ਦੇ ਵਿੱਚ, ਜੋ ਨਹੀਂ ਸੀ ਕਰਨ ਨੂੰ ਕਰਨਾ ਚਾਹੀਦਾ।
ਨਹੀਂ, ਐਮ ਐਫ ਦਾ ਮਤਲਬ ਮੁੱਛ ਫੁੱਟ ਗੱਭਰੂ ਵੀ ਹੋ ਸਕਦਾ ਕੁਛ ਵੀ, ਇਹ ਜ਼ਰੂਰੀ ਤਾਂ ਨਹੀਂ ਵੀ ਗਾਲੇ ਹੋ ਸਕਦੀ ਆ। ਨਹੀਂ, ਇਹ ਤਾਂ ਐ ਨਾ ਵੀ ਇਹਦਾ ਮਤਲਬ ਸ਼ਾਇਦ ਉਹਨਾਂ ਦੀ ਵਜ੍ਹਾ ਨਾਲ ਗਲਤ ਹੋਵੇ, ਪਰ ਸਾਡੇ ਲਈ ਤਾਂ ਸਹੀ ਹੋਆ, ਸਹੀ ਹੈ ਜਾਣੀ ਬਸ।
ਹੁਣ ਕਰਨ ਨੂੰ ਬੁਲਾਇਆ ਗਿਆ ਹੈ ਪੇਸ਼ ਹੋਣ ਦੇ ਲਈ, ਉਸ ਤੇ ਕੀ ਪ੍ਰਤੀਕਰਮ ਹੈ ਪਿੰਡ ਵਾਲਿਆਂ ਦਾ ਤੁਹਾਡਾ?
ਪਿੰਡ ਵਾਲੇ ਸਾਡਾ ਸਾਰਾ ਪਿੰਡ ਦਾ ਸੰਯੋਗ ਆ ਉਹਦੇ ਨਾਲ, ਸਾਡੀ ਨੌਜਵਾਨ ਸਭਾ ਦਾ, ਕਲੱਬ ਦਾ। ਬਾਕੀ ਸਾਡੇ ਜੋ ਸਰਪੰਚ ਸਾਹਿਬ ਨੇ ਕਿਹਾ, ਅਸੀਂ ਨਾਲ ਆ ਉਹਦੇ। ਉਹ ਹੈ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਆ।
ਠੀਕ ਠੀਕ ਹੈ, ਇਹ ਇਹ ਪਿੰਡ ਦੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ। ਪਿੰਡ ਦੇ ਲੋਕ ਕਹਿੰਦੇ ਕਿ ਸਾਡਾ ਸਟੈਂਡ ਸਪਸ਼ਟ ਹੈ ਕਿ ਜਿਸ ਤਰੀਕੇ ਦੀ ਕੋਈ ਵੀ ਮੁਸ਼ਕਲ ਕਰਨ ਔਜਲੇ ਤੇ ਜੇ ਕਿ ਆਣ ਖੜੀ ਹੁੰਦੀ ਹੈ ਤਾਂ ਅਸੀਂ ਨਾਲ ਖੜਾਂਗੇ, ਕਿਉਂਕਿ ਡੀਜੀਪੀ ਤੱਕ ਸ਼ਿਕਾਇਤ ਪਹੁੰਚੀ ਹੈ ਇਸ ਗੀਤ ਨੂੰ ਲੈ ਕੇ। ਪਹਿਲਾ ਗੀਤ karan aujla ਦਾ ਸੀ ਔਰ ਜੋ ਪਿੰਡ ਦੇ ਵਿੱਚ ਸ਼ੂਟ ਹੋਇਆ ਉਸ ਨੂੰ ਲੈ ਕੇ ਇੰਨਾ ਵੱਡਾ ਵਾਦ ਵਿਵਾਦ ਖੜਾ ਹੋਇਆ। ਪਰ ਅਸੀਂ ਜਾਣਨ ਦੀ ਕੋਸ਼ਿਸ਼ ਕੀਤੀ ਕਿ ਪਿੰਡ ਵਾਲੇ ਕੀ ਇਸ ਨੂੰ ਲੈ ਕੇ ਸੋਚਦੇ ਨੇ, ਕਿਉਂਕਿ ਅ, ਸਿਰਫ ਇੱਕ ਪਹਿਲੂ ਨਹੀਂ, ਦੋ ਪਹਿਲੂ ਹੁੰਦੇ ਆ ਹਰ ਸਿੱਕੇ ਦੇ ਔਰ ਦੋਵੇਂ ਪਹਿਲੂ ਅ, ਦੇ ਨਾਲ ਗੱਲਬਾਤ ਕਰਨੀ ਚਾਹੀਦੀ ਹੈ। ਕੈਮਰਾਮੈਨ ਅੰਕੁਸ਼ ਦੇ ਨਾਲ ਪ੍ਰਿੰਸ ਘੁਰਾਲਾ, ਖੰਨਾ।